ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਤੁਹਾਡਾ ਦੋਸਤ ਤੇ ਹੋਸਟ Varinder Rakhra ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ Imagine TV ਤੇ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਜੀ, ਵੋਟਾਂ ਹੋ ਹਟੀਆਂ, ਸਰਕਾਰ ਚੁਣ ਲਈ ਗਈ ਹੈ, ਮੰਤਰੀ ਬਣ ਗਏ ਨੇ ਤੇ ਸਾਡੇ ਸਾਰੇ ਭਾਈਚਾਰੇ ਦਾ ਹਰਮਨ ਪਿਆਰਾ ਟੌਪਿਕ ਇਮੀਗ੍ਰੇਸ਼ਨ, ਇਹ ਹੋ ਨਹੀਂ ਸਕਦਾ ਉਹਦੇ ਤੇ ਗੱਲ ਨਾ ਹੋਵੇ, ਕਿਉਂਕਿ ਸਰਕਾਰ ਜਦੋਂ ਵੀ ਚੁਣੀ ਜਾਂਦੀ ਹੈ, ਸਰਕਾਰ ਦੇ ਮੰਤਰੀ ਜਦ ਚੁਣੇ ਜਾਂਦੇ ਨੇ, ਸਭ ਤੋਂ ਪਹਿਲਾਂ ਸਭ ਦੀ ਜਿਹੜੀ ਤਾਂਘ ਹੁੰਦੀ ਹੈ ਜਾਂ ਦੇਖਣ ਲਈ ਤਸਵੀਰਾਂ ਕਿ ਕੌਣ ਹੋਏਗਾ ਸਾਡਾ ਅਗਲਾ ਇਮੀਗ੍ਰੇਸ਼ਨ ਮੰਤਰੀ। ਇਹਦੇ ਤੇ ਅੱਜ ਗੱਲਬਾਤ ਕਰਦੇ ਹਾਂ ਤੇ ਸਾਡੇ ਨਾਲ ਨੇ ਬ੍ਰਾਈਟ ਲਿੰਕ ਇਮੀਗ੍ਰੇਸ਼ਨ ਤੋਂ ਮਨਦੀਪ ਵੜੈਚ। ਮੈਂ ਉਹਨਾਂ ਦਾ ਸਵਾਗਤ ਕਰਦਾ। ਬਹੁਤ ਬਹੁਤ ਸਵਾਗਤ ਹੈ ਮਨਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you so ਮੱਚ ਇਹ ਮੌਕਾ ਦੇਣ ਲਈ ਜੀ ਅੱਜ ਇੱਥੇ, ਤਾਂ ਕਿ ਖੁੱਲ੍ਹ ਕੇ ਗੱਲ ਕੀਤੀ ਜਾ ਸਕੇ ਇਸ ਵਿਸ਼ੇ ਤੇ।
ਜੀ, ਪਹਿਲਾਂ ਤਾਂ ਆਪਾਂ ਜੇ ਗੱਲਬਾਤ ਕਰੀਏ ਵਿਨੀਪੈਗ ਦੀ, ਵੈਦਰ ਕਿਵੇਂ ਹੈ ਜੀ?
ਵੈਦਰ ਬਹੁਤ ਗਰਮ ਹੈ ਜੀ, ਪਰ 2 ਦਿਨਾਂ ਵਿੱਚ ਸਨੋ ਦੱਸੀ ਹੋਈ ਆ, ਸੋ ਦੇਖਦੇ ਹਾਂ ਹੁਣ ਕੀ ਹੁੰਦਾ।
ਗਰਮ ਹੋ ਗਿਆ, ਅੱਛਾ ਜੀ।
ਪਹਿਲੀ ਵਾਰ ਹੋਇਆ ਵੀ ਇੱਕ ਹਫਤੇ ਦੇ ਵਿੱਚ 32 ਡਿਗਰੀ ਤੋਂ ਸਿੱਧਾ 6 ਡਿਗਰੀ ਤੇ ਸਨੋ ਦੀ ਵਾਰਨਿੰਗ ਆ।
ਜੀ, ਪਰ ਵਾਈਲਡ ਫਾਇਰ ਜਿਹੜੀ ਲੱਗੀ ਉਹਦੇ ਕਾਰਨ ਵੀ ਕਾਫੀ ਨੁਕਸਾਨ ਹੋ ਰਿਹਾ ਵਾ।
ਸੋ ਦੇਖਦੇ ਹਾਂ ਜੀ ਕੀ ਹੁੰਦਾ ਅੱਗੇ। ਹਾਂਜੀ, ਉਹ because heat ਵੀ ਸ਼ਾਇਦ ਤਾਂ ਹੀ ਵੇਵ ਇੰਨੀ ਜ਼ਿਆਦਾ ਆ, ਹੀਟ ਵੇਵ ਵੀ, ਕਿਉਂਕਿ ਅੱਗ ਨਾਰਥ ਐਂਡ ਟਰਾਂਸਕੋਨਾ ਦੋਵੇਂ ਸਾਈਡਸ ਤੇ ਵਾਈਲਡ ਫਾਇਰ ਹੋਈ ਹੋਈ ਆ।
ਜੀ ਜੀ, ਹੁਣ ਜਿਹੜੀ ਆਪਣੀ ਸਾਰੇ ਪੰਜਾਬੀਆਂ ਦੀ ਹਰਮਨ ਪਿਆਰੀ ਗੱਲ ਹੈ ਇਮੀਗ੍ਰੇਸ਼ਨ, ਉਹਦੇ ਤੇ ਚਰਚਾ ਕਰਦੇ ਹਾਂ ਕਿ ਆਪਣੇ ਬੀਤੇ ਕੱਲ ਨਵੇਂ ਇਮੀਗ੍ਰੇਸ਼ਨ ਮਿਨਿਸਟਰ ਚੁਣੇ ਗਏ ਨੇ।
ਜੀ ਜੀ
ਪਹਿਲੀ ਵਾਰੀ ਮੈਨੂੰ ਲੱਗਦਾ ਵਾ ਕਿ ਇੱਕ ਫੀਮੇਲ ਵੱਲੋਂ ਇਹ ਅਹੁਦਾ ਜਿਹੜਾ ਦੇਖਣ ਯੋਗ ਹੋਊਗਾ, ਕਿਉਂਕਿ ਐਡੇ ਲੰਬੇ ਵਕਫੇ ਤੋਂ ਬਾਅਦ, ਕਿਉਂਕਿ ਇਮੀਗ੍ਰੇਸ਼ਨ ਹਮੇਸ਼ਾ ਸਵਾਲਾਂ ਦੇ ਘੇਰੇ 'ਚ ਸੀ।
ਹਾਂਜੀ, ਪਹਿਲਾਂ ਮਿਸ ਰਿਬੈਕਾ ਆਏ ਸੀਗੇ, ਉਹ 2 ਮਹੀਨੇ I think ਉਹਨਾਂ ਨੇ ਟਰਮ ਲਈ ਹੈ, ਬਟ ਉਹ ਬਹੁਤਾ ਕੁਝ ਕਰ ਨਹੀਂ ਪਾਏ, ਇਲੈਕਸ਼ਨ ਦਾ ਦੌਰ ਆ ਗਿਆ।
ਜੀ।
ਬਟ ਸਾਰਿਆਂ ਨੂੰ ਮੁਬਾਰਕਾਂ ਨੇ ਜੀ, ਮਿਸ ਲੀਨਾ ਡਿਆਬ ਨੂੰ ਬਹੁਤ ਬਹੁਤ ਮੁਬਾਰਕਾਂ ਫਰਸਟ ਵੂਮਨ ਮਿਨਿਸਟਰ ਬਣਨ ਲਈ। ਬਟ I think ਇਹੀ ਗੱਲ ਹੈ ਜੀ, ਸਾਰਿਆਂ ਨੂੰ ਬਹੁਤ ਸਵਾਲ ਮਨ 'ਚ ਲੈ ਕੇ ਇਹ ਨੇ ਕਿ ਲਿਬਰਲ ਗਵਰਨਮੈਂਟ ਦੇ ਮਿਨਿਸਟਰ ਨੇ, ਸੋ ਉਹੀ ਕੁਛ ਚੱਲਣਾ ਆ, ਉਹੀ ਕੁਛ ਹੋਣਾ ਆ।
ਹੂੰ
ਬਟ ਚੀਜ਼ਾਂ ਬਦਲਣਗੀਆਂ, ਨਵੇਂ ਮਿਨਿਸਟਰ ਨੇ, ਸੋ ਨਵੇਂ ਹਿਸਾਬ ਨਾਲ ਸਰਕਾਰ ਨੂੰ ਅੱਗੇ ਚਲਾਉਣਗੇ। ਸੋ ਜਿਵੇਂ ਜਿਵੇਂ ਪਾਲਿਸੀਜ਼ ਅਨਾਉਂਸ ਹੁੰਦੀਆਂ ਨੇ, ਉਹਦੇ ਨਾਲ ਆਪਾਂ ਨੂੰ ਪਹਿਲੇ 6 ਮਹੀਨਿਆਂ ਦੇ ਵਿੱਚ ਪਤਾ ਚੱਲ ਜਾਊਗਾ ਕਿ ਫੇਸ ਕਿੱਧਰ ਨੂੰ ਜਾਂਦਾ ਇਮੀਗ੍ਰੇਸ਼ਨ ਦਾ।
ਜੀ ਜੀ। ਹੁਣ ਮਨਦੀਪ ਜੀ, ਇੱਕ ਚੀਜ਼ ਮੈਂ ਜਾਣਨੀ ਚਾਹੁੰਦਾ ਸੀਗਾ ਕਿ Canada ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਬਹੁਤ ਆ ਰਹੇ ਨੇ, ਪਿਛਲੇ 3 ਕੁ ਮਹੀਨੇ ਤਾਂ ਬ੍ਰੇਕ ਲੱਗੀ ਰਹੀ, ਹੁਣ ਪਤਾ ਲੱਗ ਰਿਹਾ ਕਿ ਪੰਜਾਬ ਵਿੱਚ ਆਇਲਟਸ ਸੈਂਟਰ ਦੁਬਾਰਾ ਤੋਂ ਭਰਨੇ ਸ਼ੁਰੂ ਹੋ ਗਏ, ਕਿ ਜਦੋਂ ਦੀ ਲਿਬਰਲ ਸਰਕਾਰ ਜਿੱਤੀ ਹੈ ਸਾਰੀਆਂ ਰੌਣਕਾਂ ਮੁੜ ਆਈਆਂ।
ਦੁਬਾਰਾ ਭਰਨ ਲੱਗ ਗਏ। ਆਈਲੈਟ ਸੈਂਟਰ 'ਚ ਰੌਣਕਾਂ ਮੁੜ ਆਈਆਂ ਜੀ, ਚਲੋ ਆਈਲੈਟਸ ਵਾਲਿਆਂ ਨੂੰ ਵਧਾਈਆਂ ਨੇ ਬਹੁਤ, ਪਰ ਬਹੁਤ ਹਲਕੇ 'ਚ ਨਾ ਲਿਆ ਜਾਵੇ ਇਸ ਚੀਜ਼ ਨੂੰ। ਪਿਛਲੀਆਂ ਗਲਤੀਆਂ ਤੋਂ ਸਿੱਖਣ ਦੀ ਲੋੜ ਹੈ। ਸੋ ਪਹਿਲਾਂ ਕੀ ਹੋਇਆ ਜੀ, ਇੰਟਰਨੈਸ਼ਨਲ ਸਟੂਡੈਂਟ ਆਉਂਦੇ ਸੀਗੇ, ਇੰਟਰਨੈਸ਼ਨਲ ਸਟੂਡੈਂਟਸ ਆਉਣੇ ਵੀ ਚਾਹੀਦੇ ਨੇ, ਸਾਡੀ ਇਕਨੋਮੀ ਵੀ ਉਹਦੇ ਨਾਲ ਚੱਲਦੀ ਹੈ ਕਿਤੇ ਨਾ ਕਿਤੇ, ਹੈ ਨਾ। ਇਮੀਗ੍ਰੇਸ਼ਨ ਨਹੀਂ ਰੁਕ ਸਕਦੀ ਜੀ, ਉਹਦੇ ਨੰਬਰਸ ਆਲਰੇਡੀ ਆਉਂਦੇ 10 ਸਾਲਾਂ ਦੇ ਡਿਸਾਈਡਡ ਹੁੰਦੇ ਨੇ। ਬਟ ਕਿਸ ਤਰ੍ਹਾਂ ਦੀ ਇਮੀਗ੍ਰੇਸ਼ਨ ਦੇ ਵਿੱਚ ਆਪਾਂ ਆਉਣਾ ਆ, ਆਉਣਾ ਬਹੁਤ ਇੱਕ ਅਲੱਗ ਟੌਪਿਕ ਹੈ, ਪਰ ਇੱਥੇ ਸੈਟਲ ਹੋਣਾ, ਜੇ ਤੁਸੀਂ ਇੱਥੇ ਪੱਕੇ ਹੋਣਾ ਚਾਹੁੰਦੇ ਹੋ, ਉਹ ਅਲੱਗ ਚੀਜ਼ ਹੈ।
ਪਹਿਲਾਂ ਇੱਕ ਟ੍ਰੈਂਡ ਵਰਿੰਦਰ ਜੀ ਇਹ ਚੱਲਿਆ ਕਿ 12ਵੀਂ ਕੀਤੀ, 1 ਸਾਲ ਦਾ ਡਿਪਲੋਮਾ ਲਿਆ ਤੇ 1 ਸਾਲ 'ਚ ਪੱਕੇ ਹੋ ਜਾਵਾਂਗੇ। ਇਹ ਬਹੁਤ ਵੱਡਾ ਵਹਿਮ ਕੋਵਿਡ ਦੇ ਟਾਈਮ 'ਚ ਬੱਚਿਆਂ ਨੇ ਪਾਲ ਲਿਆ। ਇਹ ਉਹੀ ਬੱਚੇ ਨੇ ਜਿਹੜੇ ਹੁਣ ਨੁਕਸਾਨ ਝੱਲ ਰਹੇ ਨੇ ਉਸ ਚੀਜ਼ ਦਾ, ਕਿਉਂਕਿ ਇਹ ਹੋ ਨਹੀਂ ਪਾ ਰਿਹਾ। ਤੁਸੀਂ ਆਉਣਾ ਆ ਸਟੱਡੀ ਪਰਮਿਟ ਤੇ ਇੱਥੇ ਜੀ ਸਦਕੇ, ਸਾਰੇ ਰਾਹ ਕਿਵੇਂ, ਕੀ ਤੁਹਾਨੂੰ ਰਿਕੁਆਇਰਮੈਂਟਸ ਨੇ, ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਤੁਸੀਂ CIC website ਤੇ ਦੇਖ ਸਕਦੇ ਹੋ। ਬਟ ਜੇ ਤੁਸੀਂ ਇੱਥੇ ਟਿਕਣਾ ਆ, ਉਹ ਅਲੱਗ ਵਿਸ਼ਾ ਆ। ਉਹਦੇ ਵਾਸਤੇ ਤੁਹਾਨੂੰ ਇੱਕ ਲੰਬੇ ਸਮੇਂ ਦੀ ਪੜ੍ਹਾਈ 2-3 ਸਾਲ ਦੀ, ਜਿਹਦੇ ਨਾਲ ਤੁਹਾਨੂੰ 2-3 ਸਾਲ ਦਾ ਪਰਮਿਟ ਮਿਲੇ, ਤੇ ਬਿਲਕੁਲ ਇਹ ਸੋਚ ਕੇ ਨਹੀਂ ਆਉਣਾ ਵੀ ਜਾਂਦੇ ਹੀ 2 ਸਾਲਾਂ 'ਚ ਪੱਕੇ ਹੋ ਜਾਵਾਂਗੇ। ਜੇ ਇਹ ਗੋਲ ਰੱਖਿਆ ਹੋਇਆ ਤੁਸੀਂ ਵੀ 2 ਸਾਲਾਂ 'ਚ ਪੱਕੇ ਹੋਣਾ, ਫਿਰ ਸ਼ਾਇਦ ਤੁਹਾਨੂੰ ਦੁਬਾਰਾ ਸੋਚਣ ਦੀ ਲੋੜ ਆ, ਕਿਉਂਕਿ ਇਹ ਸਰਕਾਰ ਹੁਣ ਪੁਰਾਣੀਆਂ ਨੀਤੀਆਂ ਨਾਲ ਨਹੀਂ ਚੱਲੂਗੀ।
ਸਰਕਾਰ ਚਿਹਰੇ ਬਦਲੇ ਨੇ, ਪਾਲਿਸੀਆਂ ਵੀ ਬਦਲ ਗਈਆਂ।
ਪਾਲਿਸੀਆਂ ਵੀ ਬਦਲ ਗਈਆਂ ਨੇ ਜੀ। ਕੈਪ ਦੇਖੋ, ਆਉਂਦੇ ਹੀ ਸਭ ਤੋਂ ਪਹਿਲੇ ਹਫ਼ਤੇ ਦੇ ਵਿੱਚ ਵਿੱਚ ਹੀ ਉਹਨਾਂ ਨੇ ਕੈਪ 5% ਕੀਤਾ। ਸੋ ਉਹ ਦੱਸਣਾ, ਪਹਿਲੇ ਸਟੇਟਮੈਂਟ ਤੋਂ ਹੀ ਉਹਨਾਂ ਨੇ ਦੱਸਤਾ ਕਿ ਅਸੀਂ ਪਿਛਲੀਆਂ ਗਲਤੀਆਂ ਦੁਬਾਰਾ ਨਹੀਂ ਕਰਾਂਗੇ। ਸਾਡਾ ਜਿਹੜਾ ਕੈਪ ਹੈ ਉਹ 5% ਉਹਨਾਂ ਨੇ ਕੀਤਾ, ਉਹਦਾ ਇੱਕ ਰੀਜ਼ਨ ਹੈ, ਹਨਾ। ਉਹ ਨਹੀਂ ਚਾਹੁੰਦੇ ਕਿ ਹੁਣ ਉਸ ਤਰ੍ਹਾਂ ਦੀ ਇਮੀਗ੍ਰੇਸ਼ਨ ਦੁਬਾਰਾ ਹੋਵੇ, ਤੇ ਉਹਨਾਂ ਨੇ ਉਹ ਆਪਣੀ ਪਹਿਲੀ ਸਪੀਚ ਵਿੱਚ ਮਿਸਟਰ ਮਾਰਕ ਕਾਰਨੀ ਨੇ ਕਹਿ ਦਿੱਤਾ ਕਿ ਅਸੀਂ ਸਕਿਲਡ ਇਮੀਗ੍ਰੇਸ਼ਨ, ਦੇਖੋ ਜੇ ਤੁਹਾਡੇ ਕੋਲ ਸਕਿੱਲ ਹੈਗੇ ਨੇ ਫਿਰ ਤੁਹਾਨੂੰ Canada 'ਚ ਤਕਲੀਫ ਨਹੀਂ ਹੁੰਦੀ। ਜਦੋਂ ਆਪਾਂ ਬਿਲਕੁਲ ਇਹ ਸੋਚਦੇ ਹਾਂ ਕਿ ਬੱਚੇ ਨੇ 12 ਕੀਤੀਆਂ ਨੇ, ਇੰਨੇ ਕੁ ਨੰਬਰ ਆ ਗਏ, 5.5 ਆ ਗਿਆ ਤੇ ਹੁਣ ਬਾਹਰ ਤੋਰ ਦਈਏ ਤੇ 2 ਸਾਲਾਂ 'ਚ ਕਹੀਏ ਵੀ ਪੱਕਾ ਹੋ, ਫਲਾਣੇ ਦਾ ਹੋ ਗਿਆ, ਫਲਾਣੇ ਦਾ ਬੱਚਾ ਹੋ ਗਿਆ, ਇਹ ਪ੍ਰੈਸ਼ਰ ਬੱਚਿਆਂ ਤੇ ਪਾਉਣਾ ਵੀ ਬਹੁਤ ਗਲਤ ਆ ਤੇ ਹੁਣ ਇਹ ਚੀਜ਼ਾਂ ਚੱਲਣੀਆਂ ਵੀ ਨਹੀਂ ਹੈਗੀਆਂ। ਸੋ ਬਹੁਤ ਸੋਚ ਸਮਝ ਕੇ ਇਹ ਡਿਸੀਜਨ, ਪਹਿਲਾਂ ਕਿਸੇ ਚੰਗੇ ਇਮੀਗ੍ਰੇਸ਼ਨ ਕੰਸਲਟੈਂਟ ਨਾਲ ਡੀਲ ਕਰਕੇ, ਗੱਲ ਕਰਕੇ ਸਾਰੀ ਵੀ ਕੀ ਹੋਊਗਾ, ਆਉਂਦੇ 4-5 ਸਾਲਾਂ ਦਾ ਸਾਡਾ ਕੀ ਪਲਾਨ ਹੋਣਾ ਚਾਹੀਦਾ, ਉਸ ਹਿਸਾਬ ਨਾਲ ਅੱਗੇ ਵਧੋ।
ਜੀ ਮਨਦੀਪ ਜੀ, ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ ਹਮੇਸ਼ਾ ਪਲਾਨ ਕਰਕੇ ਤੁਰਨਾ ਚਾਹੀਦਾ ਇੱਕ, ਹਨਾ, ਉਹ ਮੈਨੂੰ ਲੱਗਦਾ ਕਿ ਏਜ ਦਾ ਫੈਕਟਰ ਆ ਕਿ ਮਾਂ-ਪਿਓ ਦੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਬੱਚੇ ਇੰਨੇ ਸਮਝਦਾਰ ਨਹੀਂ ਹੁੰਦੇ ਜਿਹੜੇ 18 ਤੋਂ 21 ਦੇ ਵਿੱਚ ਆ।
ਇਹਦੇ 'ਚ ਮੈਂ ਨਾ ਬਹੁਤ ਵਾਰੀ ਵਰਿੰਦਰ ਜੀ ਇਹ ਕਹਿੰਦੀ ਆ ਕਿ ਜਦੋਂ ਤੁਸੀਂ ਇੱਕ ਟ੍ਰਿਪ ਲੈਣਾ ਹਫ਼ਤੇ ਦਾ, ਤੁਸੀਂ ਉਹਦੇ 'ਚ ਵੀ ਇਹ ਸੋਚਦੇ ਹੋ ਵੀ ਕੀ ਪੈਕਿੰਗ ਕਰਨੀ ਹੈ, ਕਿੱਥੇ ਰੁਕਣਾ ਹੈ, ਕੀ ਖਾਣਾ ਪੀਣਾ ਹੋਊਗਾ, ਬੱਚਾ ਬਿਮਾਰ ਨਾ ਹੋ ਜਾਵੇ, ਉਹਦੀ ਦਵਾਈ ਕੋਲ ਹੈਗੀ ਹੈ ਕਿ ਨਹੀਂ। ਤੁਸੀਂ Canada ਭੇਜਣ ਲੱਗੇ ਜੇ ਨਹੀਂ ਸੋਚ ਰਹੇ ਹੈਗੇ ਵੀ ਸਾਡੇ ਬੱਚੇ ਨਾਲ ਆਉਂਦੇ ਸਮੇਂ 'ਚ ਕੀ ਤਕਲੀਫਾਂ ਹੋਣਗੀਆਂ। ਹਰ ਇੱਕ ਦਾ ਮੈਨੂੰ ਲੱਗਦਾ ਤਕਰੀਬਨ ਪਿੰਡ ਦਾ, ਸ਼ਹਿਰ ਦਾ ਦੋ ਬੰਦੇ ਇੱਥੇ ਰਹਿੰਦੇ ਹੀ ਨੇ। ਜੇ ਤੁਸੀਂ ਉਹਨਾਂ ਨਾਲ ਇਹ ਗੱਲ ਨਹੀਂ ਕਰਦੇ ਤੇ ਸਿਰਫ ਉਹਨਾਂ ਨੂੰ ਇਹ ਪ੍ਰੈਸ਼ਰ ਹੀ ਪਾਉਣਾ ਐਂਡ ਤੇ ਵੀ ਵੀਜ਼ਾ ਆ ਗਿਆ, ਰੱਖ ਲਿਓ 10 ਦਿਨ, ਰੱਖ ਲਿਓ 2 ਮਹੀਨੇ, ਇਹ ਨਹੀਂ ਚੱਲਣਾ। ਤੁਹਾਨੂੰ ਸੋਚਣਾ ਪੈਣਾ ਹੈ ਕਿ ਪਹਿਲਾਂ ਬੱਚਿਆਂ ਨੂੰ ਵੀ ਅਵੇਅਰ ਹੋਣਾ ਪੈਣਾ। ਹੁਣ ਬੱਚੇ ਵੀ ਵਰਿੰਦਰ ਜੀ ਉਹ ਨਹੀਂ ਰਹੇ। ਜੇ ਤੁਸੀਂ ਕਹੋ ਵੀ ਸੋਲਲੀ ਮਾਂ-ਪਿਓ ਦੀ ਜ਼ਿੰਮੇਵਾਰੀ ਹੈ ਤਾਂ ਨਹੀਂ ਹੈਗੀ। ਬੱਚਿਆਂ ਕੋਲ ਸੋਸ਼ਲ ਮੀਡੀਆ ਬਹੁਤ ਛੋਟੀ ਉਮਰ 'ਚ ਹੱਥ 'ਚ ਆ ਜਾਂਦਾ ਜੀ।
Internet access.
ਹਾਂਜੀ, ਪੂਰੀ ਐਕਸੈਸ ਹੈ ਬੱਚਿਆਂ ਕੋਲ। ਤੇ ਜਦੋਂ ਬੱਚੇ ਆ ਕੇ ਕਹਿੰਦੇ ਨੇ ਸਾਨੂੰ ਤਾਂ ਪਤਾ ਨਹੀਂ ਜੀ, ਜਿਵੇਂ ਕੰਸਲਟੈਂਟ ਨੇ ਕਿਹਾ ਅਸੀਂ ਕਰ ਲਿਆ, ਇਹ ਚੀਜ਼ ਵੀ ਸੁਣਨ 'ਚ ਬੜੀ ਗਲਤ ਲੱਗਦੀ ਹੈ। ਸੋ ਪੇਰੈਂਟਸ ਦਾ ਵੀ ਇਹ ਬਹੁਤ ਵੱਡਾ ਫਰਜ਼ ਹੈ ਕਿ ਪਹਿਲਾਂ ਦੇਖੋ ਬੱਚਾ ਕਿਹੜੇ ਯੂਨੀਵਰਸਿਟੀ, ਕਾਲਜ, ਕਿਹੜੇ ਸ਼ਹਿਰ 'ਚ ਜਾ ਰਿਹਾ ਹੈ ਤੇ ਉੱਥੇ ਕਿਵੇਂ ਉਹ ਆਪਣਾ ਸਰਵਾਈਵਲ ਕਰੂਗਾ, ਤੇ ਬੱਚੇ ਨੂੰ ਇੱਕ ਹੌਸਲਾ ਦਿਓ ਵੀ ਕੋਈ ਗੱਲ ਨਹੀਂ, ਤੂੰ ਪੜ੍ਹਾਈ ਲਈ ਚੱਲਿਆ, ਜੇ ਕੱਲ੍ਹ ਨੂੰ ਪੱਕੇ ਨਹੀਂ ਵੀ ਹੁੰਦੇ ਤਾਂ ਵਾਪਸ ਤੁਸੀਂ ਆਪਣੇ ਘਰ ਹੀ ਆਉਣਾ। ਤੇ ਇਹ ਜਿਹੜਾ ਮੈਂਟਲ ਪ੍ਰੈਸ਼ਰ ਹੈ ਤੇ ਜਿਹੜੀ ਇੱਕ ਸਿਰਫ ਇਹ ਹੈ ਕਿ ਬਸ ਪੱਕੇ ਬਾਹਰ ਹੋ ਚੱਲ ਕੇ ਆਪ ਹੀ ਦੇਖੋ ਹੁਣ ਕਿਵੇਂ ਕਰਨਾ, ਇਹ ਵੀ ਗਲਤ ਹੈ ਬਹੁਤ।
ਜੀ ਮਨਦੀਪ ਜੀ, ਹੁਣ ਥੋੜ੍ਹਾ ਜਿਹਾ ਅੱਗੇ ਵਧਦੇ ਹਾਂ। ਚਲੋ ਜਹਾਜ਼ ਚੜ੍ਹ ਕੇ Canada ਆ ਗਏ। Canada ਆ ਕੇ ਪੜ੍ਹਾਈ ਵੀ ਕਰ ਲਈ। ਹੁਣ ਪੱਕੇ ਹੋਣ ਦਾ ਜਿਹੜਾ ਰਾਹ ਵਾ, ਇੱਕ ਤਾਂ ਰਾਹ ਕਹਿੰਦੇ ਕਿ ਲੋਕੀ ਵਰਡ ਯੂਜ਼ ਕਰ ਦਿੰਦੇ, ਸਾਰੇ ਰਾਹ ਬੰਦ ਹੋਏ। ਬੰਦ ਨਹੀਂ ਹੋਏ, ਮਤਲਬ ਕੰਪੀਟੀਸ਼ਨ ਵੱਧ ਗਿਆ, ਮੈਰਿਟ ਲਿਸਟ ਵੱਧ ਗਈ ਹੈ, ਨੰਬਰਸ ਵੱਧ ਗਏ ਨੇ, ਕੋਟਾ ਓਨਾ ਹੀ ਹੈ, ਬੰਦੇ ਵੱਧ ਗਏ ਨੇ, ਹਨਾ?
ਜੀ ਸਰ, ਪਹਿਲਾਂ ਤਾਂ ਜਿਹੜੀ ਸਭ ਤੋਂ ਸ਼ੁਰੂਆਤੀ ਗੱਲ ਹੈ, ਉਹ ਹੈਗੀ ਹੈ ਕਿਹੜੀ ਪ੍ਰੋਵਿੰਸ 'ਚ ਜਾਣਾ। ਸਭ ਤੋਂ ਪਹਿਲਾਂ ਜਦੋਂ ਤੁਸੀਂ ਦੇਖੋ, ਆਬਵੀਅਸਲੀ ਜਿਹੜੇ ਵੱਡੇ ਪ੍ਰੋਵਿੰਸ ਨੇ, ਉਹਨਾਂ 'ਚ ਕਾਲਜ ਯੂਨੀਵਰਸਿਟੀਆਂ ਜ਼ਿਆਦਾ ਨੇ, ਤਾਂ ਐਡਮਿਸ਼ਨ ਸੌਖੀ ਮਿਲ ਜਾਂਦੀ ਆ। ਪਹਿਲਾਂ ਜਦੋਂ ਤੁਸੀਂ ਜਾ ਕੇ ਆਪਣੇ ਕੰਸਲਟੈਂਟ ਜਾਂ ਏਜੰਟ ਨੂੰ ਇਹ ਕਹਿੰਦੇ ਹੋ ਵੀ ਜਿੱਥੇ ਮਰਜ਼ੀ Canada ਪਹੁੰਚਾ ਦਿਓ, ਉਹ ਗਲਤ ਆ। ਪਹਿਲਾਂ ਕਿਹੜੇ ਪ੍ਰੋਵਿੰਸ 'ਚ ਜਾਣਾ, ਕਿਹੜੇ ਪ੍ਰੋਵਿੰਸ ਦੀਆਂ ਨੀਤੀਆਂ ਸਹੀ ਨੇ, ਤਾਂ ਕਿ ਪੜ੍ਹਾਈ ਤੋਂ ਬਾਅਦ ਆਪਾਂ ਅੱਗੇ ਜਾ ਕੇ ਆਪਣੇ PR ਲਈ, ਵਰਕ ਪਰਮਿਟਸ ਲਈ ਤੰਗ ਨਾ ਹੋਈਏ। ਪਹਿਲਾਂ ਪ੍ਰੋਵਿੰਸ ਚੂਜ਼ ਕਰਨਾ ਬੜਾ ਜ਼ਰੂਰੀ ਹੈ ਜੀ। ਮੈਨੀਟੋਬਾ, ਸਸਕੈਚੇਵਾਨ, ਐਲਬਰਟਾ, ਆਪਣੇ ਕਈ ਹੋਰ ਇਦਾਂ ਦੇ ਪ੍ਰੋਵਿੰਸਿਸ ਇੱਥੇ ਹੈਗੇ ਨੇ ਛੋਟੇ, ਜਿਨ੍ਹਾਂ ਦੇ ਵਿੱਚ opportunity yes, Northern ਟੈਰੀਟਰੀਜ਼, ਜਿਨ੍ਹਾਂ 'ਚ ਓਪਰਚੁਨਿਟੀਜ਼ ਹੈਗੀਆਂ ਨੇ, ਬਟ ਉਹ I think preference ਸਾਰੇ ਹੀ ਇਹ ਦਿੰਦੇ ਨੇ ਕਿ ਜਿਹੜੇ ਸਟੂਡੈਂਟਸ ਸਾਡੇ ਕੋਲ ਗ੍ਰੈਜੂਏਟ ਨੇ।
Northern Territories ਜਿਵੇਂ ਕਿ।
ਮੈਨੀਟੋਬਾ ਵੀ ਦੇਖੋ ਇਸ ਚੀਜ਼ ਨੂੰ ਬਹੁਤ ਤਰਕ ਦਿੰਦਾ ਕਿ ਸਾਡੇ ਗ੍ਰੈਜੂਏਟਸ ਨੇ ਜਿਹੜੇ, ਉਹਨਾਂ ਲਈ ਉਹਨਾਂ ਦੇ ਡਰਾਅ ਅਲੱਗ ਨੇ, ਉਹਨਾਂ ਲਈ ਚੀਜ਼ਾਂ ਅਲੱਗ ਨੇ। ਬਟ ਜੇ ਤੁਸੀਂ ਆਲਰੇਡੀ ਵੱਡੇ ਪ੍ਰੋਵਿੰਸ 'ਚ ਪੜ੍ਹੇ ਹੋ, ਜਿਨ੍ਹਾਂ ਦੀ ਪੀਐਨਪੀਜ਼ ਨਹੀਂ ਸਪੋਰਟ ਕਰਦੀਆਂ, ਉਹ ਐਕਸਪ੍ਰੈਸ ਐਂਟਰੀ ਸਪੋਰਟ ਕਰਦੇ ਨੇ ਫਿਰ। ਤੇ ਐਕਸਪ੍ਰੈਸ ਲਈ ਜੇ ਜਾਣਾ ਸਰ, ਫਿਰ ਪਿੱਛੋਂ ਵੀ ਬੈਚਲਰਸ ਜਾਂ ਮਾਸਟਰਸ ਹੋਣੀ ਚਾਹੀਦੀ ਆ ਤੇ ਪਿੱਛੋਂ ਵੀ ਤੁਹਾਡੇ ਇੰਗਲਿਸ਼ 'ਚ ਸਕੋਰ ਵਧੀਆ ਹੋਣੇ ਚਾਹੀਦੇ ਨੇ। ਫਿਰ ਤੁਸੀਂ ਸਿਰਫ 12 ਕਰਕੇ ਤੁਸੀਂ ਕਹੋ ਮੈਂ ਓਂਟਾਰੀਓ 'ਚ ਸਾਲ ਦਾ, 2 ਸਾਲ ਦਾ ਡਿਪਲੋਮਾ ਕਰ ਲਿਆ ਤੇ ਮੈਨੂੰ ਬੈਠੇ ਦੀ ਪੀਆਰ ਮਿਲ ਜਵੇ, ਉਹ ਫਿਰ ਥੋੜਾ ਔਖਾ ਆ। ਸੋ ਪਲੈਨਿੰਗ ਦੀ ਸਭ ਤੋਂ ਪਹਿਲੀ ਸ਼ੁਰੂਆਤ ਹੀ ਇਹ ਹੈ ਵੀ ਕਿਹੜੇ ਪ੍ਰੋਵਿੰਸ 'ਚ ਜਾਣਾ। ਜਿਹੜੇ ਪ੍ਰੋਵਿੰਸ 'ਚ ਜਾਣਾ, ਉਸ ਪ੍ਰੋਵਿੰਸ ਸਭ ਕੁਝ ਆਨਲਾਈਨ ਹੈ ਜੀ। ਕੰਸਲਟੈਂਟਸ ਦੀ ਪੂਰੀ ਲਿਸਟ CICC ਦੀ ਵੈਬਸਾਈਟ ਮੈਂਸ਼ਨ ਕਰਕੇ ਰੱਖਦੀ ਹੈ। ਉਹਦੇ ਉੱਤੇ ਸਭ ਦੇ ਨੇਮ, ਨੰਬਰਸ, ਸਭ ਦੇ ਸਟੇਟਸ ਵੀ ਕੌਣ ਐਲੀਜੀਬਲ ਟੂ, ਕੌਣ ਇਸ ਟਾਈਮ ਪ੍ਰੈਕਟਿਸ 'ਚ ਹੈ, ਕੌਣ ਨਹੀਂ। ਸੋ ਉੱਥੋਂ ਤੁਸੀਂ ਆਪਣੇ ਡੈਜ਼ਿਗਨੇਟਿਡ ਉਸ ਪ੍ਰੋਵਿੰਸ ਦੇ ਡੈਜ਼ਿਗਨੇਟਿਡ RCIC ਨੂੰ ਕੰਟੈਕਟ ਕਰੋ, ਉਹਨਾਂ ਨਾਲ ਗੱਲਬਾਤ ਕਰੋ ਕਿ ਜੇ ਅਸੀਂ ਤੁਹਾਡੀ ਪ੍ਰੋਵਿੰਸ ਚ ਆਉਂਦੇ ਆ 2 ਸਾਲ ਦੀ ਸਟੱਡੀ ਲੈ ਕੇ, ਤਾਂ ਸਾਡਾ ਅੱਗੇ ਗੋਲ ਕੀ ਹੋਊਗਾ। ਪਲੈਨਿੰਗ ਜਿਹੜੀ ਹੈ, ਇਹ ਇੱਥੋਂ ਸ਼ੁਰੂ ਹੁੰਦੀ ਹੈ ਜੀ।
ਜਿਵੇਂ ਤੁਸੀਂ ਗੱਲਾਂ ਗੱਲਾਂ 'ਚ ਮੈਨੂੰ ਹੁਣ ਪਤਾ ਲੱਗਿਆ ਵਾ ਕਿ ਗੱਲ ਕੀਤੀ ਆ ਕਿ ਸਾਰਾ ਕੁਝ ਜਿਹੜਾ ਆਨਲਾਈਨ ਪਿਆ ਨਾ, ਬੱਚਿਆਂ ਨੂੰ ਪਤਾ ਲੱਗ ਜਾਂਦਾ। ਪਰ ਕਈ ਵਾਰ ਕੀ ਹੁੰਦਾ, ਕੁਝ ਬੱਚੇ ਪੱਕੇ ਹੋ ਜਾਂਦੇ, ਬਾਅਦ 'ਚ ਦੂਜਿਆਂ ਨੂੰ ਚਿੜਾਉਂਦੇ ਨੇ, ਦੰਦੀਆਂ ਕੱਢ ਦਿਖਾਉਂਦੇ ਨੇ, ਕਿਉਂਕਿ ਆਪਾਂ ਸਾਰੇ ਇਸ ਚੋਂ ਲੰਘਣਾ ਹੁੰਦਾ ਵਾ। ਲਾਈਫ 'ਚ ਕਿਸੇ ਨੂੰ ਕੋਈ ਚੀਜ਼ ਪਹਿਲਾਂ ਆ ਕੇ ਸਾਲ ਵਿੱਚ ਹਾਸਲ ਹੋ ਗਈ, ਉਹ ਦੂਸਰੇ ਨੂੰ ਇਹ ਨਾ ਕਵੇ ਕਿ ਯਾਰ ਮੈਂ ਤਾਂ ਰਾਜਾ ਵਾਂ, ਤੂੰ ਹਜੇ ਪਿੱਛੇ ਰਹਿ ਗਿਆ। ਕਿਸੇ ਨੂੰ ਟਾਈਮ ਲੱਗ ਸਕਦਾ 2 ਸਾਲ, 3 ਸਾਲ, 4 ਸਾਲ, ਕਿਉਂਕਿ ਦੇਖੋ 3 ਸਾਲ ਦੇ ਵਰਕ ਪਰਮਿਟ ਮੈਂ ਇੱਥੇ ਐਕਸਪਾਇਰ ਹੁੰਦੇ ਦੇਖੇ, ਉਹਨਾਂ ਨੂੰ ਐਕਸਟੈਂਸ਼ਨਾਂ ਮਿਲ ਗਈਆਂ 2-2 ਸਾਲ ਦੀਆਂ, ਉਹਦੇ ਵਿੱਚ ਪੀਐਨਪੀ ਮਿਲ ਗਈ ਜਾਂ ਕਿਸੇ ਨੂੰ ਫੈਡਰਲ ਦੀ ਮਿਲ ਗਈ, ਸਾਰਿਆਂ ਨੂੰ ਕੁਛ ਨਾ ਕੁਛ ਮਿਲਿਆ। ਪਰ ਜਦੋਂ ਇੱਕ ਬੱਚਾ ਦੂਸਰੇ ਬੱਚੇ ਨੂੰ ਇਦਾਂ ਟੌਂਟ ਜੇ ਕੱਸਦਾ, ਉਹ ਨਹੀਂ ਸਹੀ ਰਹਿੰਦਾ।
ਇਹਦੇ 'ਚ ਵਰਿੰਦਰ ਜੀ, ਸਭ ਤੋਂ ਵੱਡੀ ਗੱਲ ਬੱਚੇ ਦੂਜਿਆਂ ਨੂੰ ਕੱਸਦੇ ਨੇ ਤੇ ਮਾਪੇ ਵੀ ਜਿਹੜੇ ਪਿੱਛੋਂ ਪ੍ਰੈਸ਼ਰ ਕਰਦੇ ਨੇ। ਦੇਖੋ, ਜਿਹੜੇ ਬੱਚੇ TR to PR pathway ਦੇ ਵਿੱਚ PR ਹੋਏ ਹੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਭ ਨੂੰ। ਪਰ ਉਹ ਇੱਕ ਵਾਰ ਪਾਲਿਸੀ ਆਈ ਸੀ, ਉਹ ਇੱਕ ਵਾਰ ਇਹੋ ਜਿਹੀ ਪਾਲਿਸੀ ਆ ਗਈ ਜਿਹਦੇ ਵਿੱਚ ਤੁਹਾਡੀ ਕੋਈ ਰਿਕੁਆਇਰਮੈਂਟ ਕਿਸੇ ਨੇ ਦੇਖੀ ਨਹੀਂ। ਉਹਨਾਂ ਨੂੰ ਉਸ ਟਾਈਮ ਕੋਵਿਡ ਦੇ ਟਾਈਮ ਆਪਣੀ ਇਮੀਗ੍ਰੇਸ਼ਨ ਦੀ ਰਿਕੁਆਇਰਮੈਂਟ ਪੂਰੀ ਕਰਨੀ ਸੀ ਉਹਨਾਂ ਨੇ। ਤੁਸੀਂ ਬਹੁਤ ਖੁਸ਼ਕਿਸਮਤ ਹੋ, ਤੁਸੀਂ ਉਸ ਦੌਰ ਚੋਂ ਨਿਕਲੇ ਹੋ, ਬਟ ਤੁਸੀਂ ਉਹਦਾ ਪ੍ਰੈਸ਼ਰ ਦੂਜਿਆਂ ਤੇ ਨਹੀਂ ਪਾ ਸਕਦੇ।
ਇਹਦੀ ਇੱਕ ਉਦਾਹਰਣ ਦਿੰਦਾ, ਮੈਂ ਇੱਕ ਬੱਚੇ ਨੂੰ ਜਾਣਦਾ ਵਾਂ, ਉਹ ਬੱਚੇ ਦੀ ਕਾਲ ਕਨਵਰਸੇਸ਼ਨ ਮੈਂ ਖੁਦ ਸੁਣੀ ਸੀ। ਉਹ ਕਹਿੰਦਾ ਮੇਰਾ ਜਲੂਸ ਨਿਕਲਿਆ ਪਿਆ ਵਾ ਜੇ ਮੇਰੀ PNP ਲੱਗਦੀ ਨਹੀਂ ਪਈ। ਉਹਨੇ ਕਿਸੇ ਹੋਟਲ ਵਾਲੇ ਨਾਲ ਗੱਲ ਕੀਤੀ, ਪੈਸੇ ਦੇ ਕੇ ਉਹ ਲੈਣੀ ਸੀ ਜੋ ਵੀ ਹੁੰਦਾ ਵਾ, ਹਨਾ, ਹਾਂ, LMI ਜਾਂ ਕੁਝ ਵੀ ਇਹੋ ਜਿਹਾ।
LMI।
ਸੋ ਉਹਦੇ ਬਾਈ ਚਾਂਸ ਉਹਨੂੰ ਕਿਸੇ ਮੇਰੇ ਜਾਣਕਾਰ ਨੇ ਗਾਈਡ ਕਰਤਾ ਕਿ ਤੂੰ ਕੋਵਿਡ ਆ, ਇਹਦੇ ਚ ਆਇਲਸ ਕਰਕੇ ਰੱਖ ਲੈ, ਪਤਾ ਨਹੀਂ ਸਰਕਾਰ ਕੁਝ ਵੀ ਦੇ ਸਕਦੀ।
ਆ ਜਾਏਗਾ, ਹਾਂਜੀ।
ਉਹੀ ਹੋਇਆ, ਉਹਨਾਂ ਨੇ ਆਇਲਸ ਕਰਕੇ ਰੱਖੀ ਵੀ ਸੀ, ਪਤਾ ਹੀ ਉਦੋਂ ਲੱਗਿਆ ਕਿ ਉਹ ਆਇਲਸ ਕੰਮ ਆਈ।
ਕੰਮ ਆ ਗਈ।
ਹਨਾ, ਸੋ ਆਪਾਂ ਨੂੰ ਪਤਾ ਨਹੀਂ ਹੁੰਦਾ ਪਾਲਿਸੀ ਕਿਹੜੇ ਵੇਲੇ, ਪਰ ਇਹ ਪਾਲਿਸੀ ਹੁਣ ਹਰੇਕ ਵਾਰ ਨਹੀਂ ਹੋਊਗੀ, ਇਹ 10 ਸਾਲਾਂ ਮਗਰ ਕਦੇ ਇੱਕ ਵਾਰੀ ਆਉਣੀ ਹੁੰਦੀ।
ਜੀ, ਉਹ ਡਿਪੈਂਡ ਕਰਦਾ ਜੀ, ਇਮੀਗ੍ਰੇਸ਼ਨ ਦਾ ਕੋਟਾ ਉਦੋਂ ਕੋਵਿਡ ਕਰਕੇ ਮੀਟ ਕਰਨਾ ਜ਼ਰੂਰੀ ਸੀ ਉਹਨਾਂ ਨੂੰ, ਹਨਾ? ਤੇ ਹੁਣ ਆਪਣੇ ਕੋਲ ਇਹੋ ਜਿਹੀ ਨੈਸੈਸਿਟੀ ਇਸ ਟਾਈਮ ਕੋਈ ਮਹਿਸੂਸ ਤਾਂ ਹੋ ਨਹੀਂ ਰਹੀ ਵੀ ਆਪਾਂ ਨੂੰ ਕੁਝ।
ਸਰਪਲਸ ਨਹੀਂ ਮੈਨੂੰ ਤਾਂ ਲੱਗਦਾ।
ਹਾਂਜੀ, ਪਰ ਦੇਖੋ, 1000 ਦੇ ਵਿੱਚੋਂ 100 ਚਮਕਦਾ, ਉਹ ਗੱਲ ਹੁੰਦੀ ਹੈ ਵੀ ਤੁਸੀਂ ਆਪਣੇ ਸਕਿੱਲਸ ਨੂੰ ਪਾਲਿਸ਼ ਕਰੋ ਪਹਿਲਾਂ। ਜੇ ਤੁਹਾਡੇ ਕੋਲ ਡੈਜ਼ਿਗਨੇਟਿਡ ਪੋਜੀਸ਼ਨਸ ਨੇ, ਜੇ ਤੁਸੀਂ ਜਿਹੜੀ ਫੀਲਡ 'ਚ ਤੁਸੀਂ ਸਟੱਡੀ ਕੀਤੀ ਆ ਉਹਦੇ ਰਿਲੇਟਡ ਤੁਸੀਂ ਅੱਗੇ ਕੰਮ ਕਰਦੇ ਹੋ, ਉਹਦੇ ਰਿਲੇਟਡ ਤੁਸੀਂ ਅੱਗੇ ਫੀਲਡ 'ਚ ਜਾਂਦੇ ਹੋ, ਉਹ ਬਹੁਤ ਜ਼ਰੂਰੀ ਆ ਕਿਤੇ ਨਾ ਕਿਤੇ ਕਿ ਤੁਸੀਂ ਸਕਿਲਡ, ਪਹਿਲਾਂ ਤਾਂ ਐਜੂਕੇਸ਼ਨ ਉਹੋ ਜਿਹੀ ਹੋਵੇ ਜਿਹੜੀ ਤੁਹਾਨੂੰ ਸਪੋਰਟ ਕਰੇ। ਸਿਰਫ ਇੱਕ ਕੰਸਲਟੈਂਟ, ਚਾਹੇ ਮੈਂ ਆ ਚਾਹੇ ਕੋਈ ਵੀ ਹੈ, ਜੇ ਉਹ ਕਹਿ ਦਿੰਦਾ ਹਾਂਜੀ ਤੁਹਾਡੇ ਤੁਸੀਂ ਨੰਬਰ ਦੇਤੇ, ਦੇਖੋ ਸਾਨੂੰ ਵੀ ਫੋਨ ਕਾਲਸ ਇਹੀ ਆਉਂਦੇ ਨੇ ਕਿ ਆਹ ਸਾਡੇ 10ਵੀਂ ਦੇ 12ਵੀਂ ਦੇ ਨੰਬਰ ਨੇ, ਆਹ ਸਾਡੇ ਆਈਲੈਟਸ ਦੇ ਨੇ, ਜਿੱਥੇ ਮਰਜ਼ੀ ਕਰਾ ਦਿਓ ਐਡਮਿਸ਼ਨ। ਪਰ ਜਿਹਨੇ ਪੜ੍ਹਨਾ ਹੈ, ਜਿਹਦਾ ਫਿਊਚਰ ਆ, ਜਿਹਦਾ ਉਹ ਕਰੀਅਰ ਆ, ਪਹਿਲਾਂ ਤੁਹਾਡੀ ਪੜ੍ਹਾਈ ਸਹੀ ਹੋਊਗੀ, ਉਹਦੇ ਨਾਲ ਮਿਲਵਾਂ ਤੁਸੀਂ ਅੱਗੇ ਕੰਮ ਕਰੇਂਗੇ, ਉਹਦੇ ਵਿੱਚ ਤੁਹਾਡੀ ਉਹ ਸਕਿੱਲਸ ਪਾਲਿਸ਼ਡ ਹੋਣਗੀਆਂ, ਤੁਹਾਨੂੰ ਗਵਰਨਮੈਂਟ ਵੀ ਇਨਕਾਰ ਨਹੀਂ ਕਰਦੀ। ਡਿਪਲੋਮੇ ਆਪਾਂ 20-20 ਹਜ਼ਾਰ ਡਾਲਰ ਲਾ ਕੇ ਉਹ ਕਰ ਰਹੇ ਹਾਂ ਜਿਹੜੇ ਕੰਮ ਹੀ ਨਹੀਂ ਆ ਰਹੇ, ਤੇ ਤੁਸੀਂ ਫਿਰ ਇਹ ਨਹੀਂ ਬਲੇਮ ਕਰ ਸਕਦੇ ਕਿ Canada ਦੇ ਡਿਪਲੋਮੇ ਕੰਮ ਨਹੀਂ ਆਉਂਦੇ।
ਜਿਹਦੇ ਵਿੱਚ ਸਭ ਤੋਂ ਜ਼ਿਆਦਾ ਫੇਮਸ ਬਿਜ਼ਨਸ ਮੈਨੇਜਮੈਂਟ ਇਸ ਟਾਈਮ ਤੇ ਮੈਨੂੰ ਲੱਗਦਾ।
ਹਸਪਿਟੈਲਿਟੀ ਸਭ ਤੋਂ ਵੱਡੀ ਗੱਲ ਹੈ ਸਰ।
ਬਿਜ਼ਨਸ ਮੈਨੇਜਮੈਂਟ ਤੇ ਇੱਕ ਅਰਲੀ ਚਾਈਲਡਹੁੱਡ।
ਜੀ, ਅਰਲੀ ਚਾਈਲਡਹੁੱਡ ਸਰ ਫਿਰ ਵੀ ਕੰਮ ਆ ਜਾਂਦਾ ਜੀ। ਤੇ ਪਰ ਡਿਪੈਂਡ ਕਰਦਾ ਵੀ ਤੁਹਾਡੀ ਕੰਟਰੀ ਜਿਹੜੀ ਚ ਤੁਸੀਂ ਚੱਲੇ ਹੋ। ਇਹ ਕੰਟਰੀ ਨੂੰ ਹੁਣ ਆਪਾਂ ਦੇਖੋ, ਸਾਰਿਆਂ ਨੇ ਦੇਖਿਆ ਉਹ 31 ਮਾਰਚ ਨੂੰ ਪਿੱਛੇ ਜੇ ਹੁਣ ਆਪਣਾ ਕੇਅਰ ਗਿਵਰ ਪ੍ਰੋਗਰਾਮ ਤੁਸੀਂ ਸੁਣਿਆ ਹੋਊਗਾ, ਹਨਾ? ਸੋ ਬੇਬੀ ਬੂਮਿੰਗ ਇੱਥੇ ਬਹੁਤ ਜ਼ਿਆਦਾ ਹੁਣ ਅੱਗੇ ਇਸ਼ੂ ਆ ਰਿਹਾ ਕਿ ਬੇਬੀ ਬੂਮਰਸ ਜ਼ਿਆਦਾ ਨੇ। ਸੋ ਜੇ ਓਲਡ ਜਨਰੇਸ਼ਨ ਜ਼ਿਆਦਾ ਹੈ, ਉਹਨਾਂ ਨੂੰ ਯੰਗ ਜਨਰੇਸ਼ਨ ਨੂੰ ਉਹਨਾਂ ਨੂੰ ਸੰਭਾਲਣ ਵਾਸਤੇ ਉਹਨਾਂ ਨੂੰ ਕੇਅਰ ਗਿਵਰਸ ਦੀ ਲੋੜ ਜ਼ਿਆਦਾ ਹੈ। ਸੋ ਜੇ ਤੁਸੀਂ ਇਹੋ ਜਿਹੀ ਸਟੱਡੀ ਟਾਰਗੇਟ ਕਰਦੇ ਹੋ ਹੈਲਥ ਕੇਅਰ ਏਡ ਦੇ ਰਿਲੇਟਡ, ਕੇਅਰ ਗਿਵਰਸ ਦੇ ਰਿਲੇਟਡ, ਉਹ ਤੁਹਾਨੂੰ ਇਨ ਫਿਊਚਰ ਕੰਮ ਆਊਗੀ। ਜਿਹੜੀ ਕੰਟਰੀ 'ਚ ਆਪਾਂ ਜਾਣਾ ਹੈ, ਉਸ ਕੰਟਰੀ ਦਾ ਰੁਖ ਕਿਸ ਪਾਸੇ ਨੂੰ ਹੈ, ਉੱਥੇ ਦੇ ਲੋਕ ਕੀ ਤਕਲੀਫਾਂ 'ਚ ਨੇ ਜਾਂ ਉਹਨਾਂ ਦੀ ਡਿਮਾਂਡ ਕੀ ਹੈ। ਤੁਸੀਂ ਮੈਨੀਟੋਬਾ 'ਚੋਂ, ਮੈਨੀਟੋਬਾ ਦੀ ਇਨ ਡਿਮਾਂਡ ਲਿਸਟ ਉਹਨਾਂ ਦੀ ਵੈਬਸਾਈਟ ਤੇ ਆ, ਕਿਹੜੀਆਂ ਆਕੂਪੇਸ਼ਨਸ ਇੱਥੇ ਡਿਮਾਂਡ 'ਚ ਨੇ, ਉਹਦੇ ਵਿੱਚ ਜੇ ਆਪਾਂ ਸਟੱਡੀ ਕਰਦੇ ਹਾਂ, ਫੀਲਡ ਰਿਲੇਟਡ ਜੌਬ ਮਿਲਦੀ ਆ, ਪਹਿਲੇ ਪੇ ਚੈੱਕ ਤੇ ਵੀ ਆਪਾਂ PNP ਲਾ ਸਕਦੇ ਹਾਂ। ਸੋ ਜੌਬ ਆਫਰ ਮਿਲਦੇ ਹੀ ਆਪਾਂ PNP ਲਾ ਸਕਦੇ ਹਾਂ, ਪਹਿਲੇ ਪੇ ਚੈੱਕ ਦੀ ਵੀ ਲੋੜ ਨਹੀਂ ਪੈਂਦੀ। ਸੋ ਕਿੰਨਾ ਵੱਡਾ ਇਹ ਦੇਖੋ ਹੈਗਾ ਹਨਾ, ਕਿੰਨਾ ਸੌਖਾ ਰਸਤਾ ਇਹ। ਪਰ ਗੱਲ ਕੀ ਹੈ ਕਿ ਆਪਾਂ ਪਹਿਲਾਂ ਚੂਜ਼ ਹੀ ਸਹੀ ਨਹੀਂ ਕਰਦੇ।
ਪਹਿਲਾਂ ਪੜ੍ਹਾਈ ਸਹੀ ਨਹੀਂ, ਜੇ ਪੜ੍ਹਾਈ ਸਹੀ ਕੀਤੀ ਵੀ ਆ, ਉਸ ਕਿੱਤੇ 'ਚ ਪਾਰਟ ਟਾਈਮ ਜੌਬ ਨਹੀਂ ਕੀਤੀ ਗਈ ਉਦੋਂ। ਉਦੋਂ ਅਸੀਂ ਫੂਡ ਕੋਰਟ 'ਚ ਵੜੇ ਹੋਏ ਸੀ ਜਾਂ ਅਸੀਂ
ਫੂਡ ਕੋਰਟ, ਸਿਕਿਉਰਿਟੀ, ਹਾਂਜੀ, ਇੱਧਰ ਉੱਧਰ ਜੌਬ, ਉਹ ਜੌਬ ਜ਼ਰੂਰੀ
ਬ੍ਰੈਡ ਐਂਡ ਬਟਰ ਜ਼ਰੂਰੀ ਆ, ਬਟ ਆਪਾਂ ਨੂੰ ਭਾਵੇਂ ਇੱਕ ਵਰਡ ਮੈਂ ਸਾਰੇ ਬੱਚਿਆਂ ਨੂੰ ਕਹਿਣਾ ਚਾਹਾਂਗਾ, ਵਲੰਟੀਅਰ ਕਰਨਾ ਸਿੱਖ ਲਓ ਇਸ ਮੁਲਕ 'ਚ। ਜਿਹੜੀ ਪੜ੍ਹਾਈ ਕੀਤੀ ਉਹਦੇ ਰਿਲੇਟਡ ਜੌਬ ਦੇ ਵਲੰਟੀਅਰ ਕਰ ਲਓ, 2-4 ਮਹੀਨੇ, 6 ਮਹੀਨੇ ਕਰ ਲਓ ਡਿਊਰਿੰਗ ਸਟੱਡੀ, ਉਹ ਕੰਮ ਆਏਗੀ ਕਿਤੇ ਨਾ ਕਿਤੇ।
ਆਏਗੀ ਸਰ, 100% ਆਏਗੀ। ਦੇਖੋ, ਇੰਟਰਨਸ਼ਿਪਸ ਤੋਂ ਹੀ ਕਿੰਨੇ ਬੱਚੇ ਹਾਇਰ ਹੋ ਜਾਂਦੇ ਨੇ।
ਜੀ।
ਉਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਇੰਟਰਨਸ਼ਿਪ ਸਹੀ ਜਗ੍ਹਾ ਲੱਗੀ ਹੋਵੇ, ਅੱਗੇ ਤੁਹਾਨੂੰ ਕੋਆਪ ਦੇ ਵਿੱਚ ਅੱਗੇ ਹਾਇਰਿੰਗ ਹੋ ਜਾਵੇ।
ਜੀ।
ਮੁੱਕਦੀ ਗੱਲ ਉੱਥੇ ਹੈ ਜੀ, ਜੇ ਤੁਹਾਡੀ ਫਾਊਂਡੇਸ਼ਨ ਸਟਰੋਂਗ ਆ ਤਾਂ ਬਿਲਡਿੰਗ ਤੁਹਾਡੀ ਕਿਤੇ ਨਹੀਂ ਜਾਊਗੀ।
ਜੀ।
ਫਾਊਂਡੇਸ਼ਨ ਸਟਰੋਂਗ ਕਰਨ ਲਈ ਹੋਮਵਰਕ ਇੰਡੀਆ ਤੋਂ ਪਿੱਛੋਂ ਜਿਹੜੀ ਵੀ ਕੰਟਰੀ ਤੋਂ ਤੁਸੀਂ ਆ ਰਹੇ ਹੋ ਉੱਥੋਂ ਸ਼ੁਰੂ ਕਰੋ, ਪਹਿਲਾਂ ਗੱਲਬਾਤ ਕਰੋ। ਜਦੋਂ ਪੂਰਾ ਕੇਸ ਉਲਝ ਜਾਂਦਾ, ਖਰਾਬ ਹੋ ਜਾਂਦਾ, ਵਰਕ ਪਰਮਿਟ ਨੂੰ 2 ਹਫ਼ਤੇ ਰਹਿ ਗਏ ਖਤਮ ਹੋਣ 'ਚ, ਤੇ ਉਦੋਂ ਤੁਸੀਂ ਕਿਸੇ ਕੋਲ ਜਾਂਦੇ ਹੋ ਜਾਂ ਮੇਰੇ ਕੋਲ ਆਓ, ਤਾਂ ਫਿਰ ਸਾਡੇ ਹੱਥ ਬੰਨੇ ਹੁੰਦੇ ਨੇ, ਉਸ ਵੇਲੇ ਅਸੀਂ ਕੁਝ ਨਹੀਂ ਕਰ ਪਾਉਂਦੇ।
ਜੀ। ਹੁਣ ਲਾਸਟ ਟੌਪਿਕ ਹੈ ਜੀ, ਰੈਪ ਅਪ ਕਰਨਾ।
ਜੀ।
ਗਰਮੀਆਂ ਆ ਗਈਆਂ ਤੇ ਇੰਡੀਆ 'ਚ ਜਿਹੜੇ ਬੋਰਡ ਲੱਗਣੇ ਸ਼ੁਰੂ ਹੋ ਗਏ, ਅਖਬਾਰਾਂ 'ਚ ਇਸ਼ਤਿਹਾਰ ਪੈਣੇ ਸ਼ੁਰੂ ਹੋ ਗਏ, ਗਰਮੀਆਂ ਦੀਆਂ ਛੁੱਟੀਆਂ ਮਨਾਓ Canada.
ਜੀ।
ਬੜਾ ਸੌਖਾ ਉਹ ਲਿਖਦੇ ਨੇ, ਸਿਰਫ 5999 ਚ। ਫਾਈਲ ਲਾਉਣ ਦੇ ਚਾਰਜਸ ਦੱਸਤੇ ਕਿ ਇੰਡੀਅਨ ਰੁਪਏ 'ਚ, ਬਾਕੀ ਨਹੀਂ ਦੱਸਿਆ ਕਿ ਬਾਕੀ ਬਾਅਦ ਚ ਕੀ ਕਰਨਾ ਕੀ ਨਹੀਂ। ਸੋ ਵਿਜ਼ਿਟਰ ਵੀਜ਼ਾ ਦਾ ਕੀ ਚੱਲ ਰਿਹਾ ਇਸ ਟਾਈਮ?
ਜੀ, ਵਿਜ਼ਿਟਰ ਸੁਪਰ ਵੀਜ਼ਾ ਦੇਖੋ ਸਾਰੇ ਅਪਲਾਈ ਕਰ ਸਕਦੇ ਹੋ, ਅਪਲਾਈ ਕਰਨਾ ਕੋਈ ਮੁਸ਼ਕਿਲ ਨਹੀਂ ਹੁੰਦਾ, ਬਟ ਰਿਜ਼ਲਟਸ ਨੇ ਜਿਹੜੇ ਸਰ, ਰਿਜ਼ਲਟਸ ਕਿਉਂਕਿ ਉਹਦੀ ਵੋਲਿਊਮ ਇੰਨੀ ਜ਼ਿਆਦਾ ਵੱਧ ਗਈ ਆ ਵਿਜ਼ਿਟਰ ਵੀਜ਼ਾ ਦੀ ਸਪੈਸ਼ਲੀ, ਇੰਨੀ ਜ਼ਿਆਦਾ ਵੋਲਿਊਮ ਵੱਧ ਗਈ ਆ ਕਿ ਤੁਸੀਂ ਕੋਈ ਵੀ ਤੁਹਾਨੂੰ ਇਹ ਕਹਿੰਦਾ ਵੀ ਹਾਂਜੀ ਗਰੰਟਿਡ ਹੈ, ਮੈਂ ਇੰਨੇ ਚ ਪਹੁੰਚਾ ਦੂੰ, ਆਹ ਕਰ ਦੂੰ, ਪਲੀਜ਼ ਉਹਨਾਂ ਗੱਲਾਂ ਦੇ ਝਾਂਸੇ 'ਚ ਨਾ ਆਓ। ਉਹ ਟਾਈਮ ਹੋਰ ਸੀ, ਉਹ ਦੌਰ ਹੋਰ ਸੀ। ਹੁਣ ਆਪਾਂ ਸਭ ਕੁਝ ਸਾਰਾ ਕੁਝ ਰਿਐਲਿਟੀ ਹੈ ਜਿਹੜੀ ਆਪਾਂ ਦੇਖਦੇ ਹਾਂ। ਰੀਲਾਂ ਤੇ ਨਾ ਜਾਓ, ਵੈਬਸਾਈਟ ਤੇ ਜਾਓ, ਚੈੱਕ ਕਰੋ ਕਿ ਕਿਹੜੇ ਮੁਲਕ ਦਾ ਕੀ, ਜਿੱਥੇ ਆਲਰੇਡੀ ਪੋਪੂਲੇਸ਼ਨ ਉਹਨਾਂ ਨੂੰ ਲੋੜ ਨਹੀਂ ਹੈਗੀ ਵਿਜ਼ਿਟਰਸ ਦੀ ਇਸ ਟਾਈਮ, ਉਹਨਾਂ ਦੀ ਜਿਹੜੀ ਫੇਸ ਆ ਗਵਰਨਮੈਂਟ ਤੇ ਉਹ ਦਿਖਾ ਰਹੀ ਹੈ ਕਿ ਸਾਨੂੰ ਇਸ ਟਾਈਮ ਉਸ ਚੀਜ਼ ਦੀ ਲੋੜ ਨਹੀਂ, ਉਹਦੀ ਰਿਕੁਆਇਰਮੈਂਟ ਤਾਂ ਘੱਟੋ ਘੱਟ ਪੂਰੀ ਕਰਕੇ ਫਾਈਲ ਲਾਓ। ਇਦਾਂ ਕਿੱਦਾਂ ਹੋ ਜਾਊਗਾ ਕਿ 5000 ਦੋ ਤੇ ਹਨਾ ਉਹਨਾਂ ਨੂੰ ਚਾਹੀਦਾ। ਦੇਖੋ ਇੰਪੋਰਟੈਂਟ, ਤੁਸੀਂ ਘੁੰਮਣ ਆਉਣਾ ਜੀ ਸਦਕੇ ਆਓ। ਪਹਿਲੀ ਗੱਲ, ਕੀ ਤੁਸੀਂ ਕਿਸੇ ਹੋਰ ਦੇਸ਼ਾਂ ਵਿੱਚ ਘੁੰਮੇ ਹੋ? ਜੇ ਤੁਸੀਂ ਕਿਤੇ ਵੀ ਨਹੀਂ ਘੁੰਮੇ ਤਾਂ ਸਿੱਧਾ ਇੰਡੀਆ ਤੋਂ Canada ਹੀ ਕਿਉਂ ਘੁੰਮਣ ਜਾਣਾ? ਪਹਿਲਾ ਕੁਐਸਚਨ। ਸਾਨੂੰ ਡਾਊਟ ਹੈ ਤੁਸੀਂ ਵਾਪਸ ਨਹੀਂ ਜਾਣਾ, ਇਹੀ ਆਉਂਦਾ ਹਰ ਇੱਕ ਦੇ ਰਿਫਿਊਜ਼ਲ ਤੇ।
ਹੂੰ
ਤੁਹਾਡੀ ਪਹਿਲੀ ਟਰੈਵਲ ਹਿਸਟਰੀ ਹੈ ਨਹੀਂ। ਦੂਸਰੀ ਚੀਜ਼, ਮੰਨ ਲਓ ਕਿ ਮੈਂ ਇੰਡੀਆ 'ਚ ਕੰਮ ਕਰਦੀ ਹਾਂ ਤੇ ਮੇਰੇ ਕੋਲ 10 ਲੱਖ ਰੁਪਇਆ ਮੇਰੀ ਬੈਂਕ 'ਚ ਆ ਤੇ ਮੈਂ ਗਵਰਨਮੈਂਟ ਨੂੰ ਕਹਾਂ ਮੈਂ Canada ਘੁੰਮਣ ਜਾਣਾ, ਸਾਫ਼-ਸਾਫ਼ ਹਿਸਾਬ ਲਾ ਲਓ ਜੀ, ਲੱਖ ਸਵਾ ਲੱਖ ਦੀ ਮੇਰੀ ਟਿਕਟ, 5-7 ਲੱਖ ਮੇਰੇ ਰਹਿਣ ਖਾਣ ਤੇ, ਉਹਨਾਂ ਨੇ ਕਹਿਣਾ ਸਾਰੀ ਉਮਰ ਭਰ ਦੀ ਕਮਾਈ ਤੁਸੀਂ Canada ਘੁੰਮਣ ਤੇ ਹੀ ਲਾ ਦੇਣੀ ਹੈ, ਸਾਨੂੰ ਨਹੀਂ ਲੱਗਦਾ ਤੁਸੀਂ ਵਾਪਸ ਜਾਓਗੇ।
ਹੂੰ ਸੋਰਸ ਆਫ ਇਨਕਮ ਭਾਲਦੇ ਆ ਜੀ।
ਸੋਰਸ ਆਫ ਇਨਕਮ, ਕਿੱਥੋਂ ਤੁਹਾਡੇ ਪੈਸੇ ਆ ਰਹੇ ਨੇ, ਤੁਹਾਡੀ ਸੇਵਿੰਗ ਹੈ, ਉਹ ਤੁਹਾਡੇ ਇੱਕ ਅਲੱਗ ਪੈਸੇ ਹੋਣੇ ਚਾਹੀਦੇ ਨੇ ਕਿ ਦੇਖੋ ਸਾਡੇ ਕੋਲ ਆ ਹੈਗੇ ਨੇ ਘੁੰਮਣ ਲਈ, ਇਹ ਤੋਂ ਇਲਾਵਾ ਸਾਡਾ ਸਰਵਾਈਵਲ, ਸਾਡਾ ਕੰਮਕਾਰ ਜੋ ਵੀ ਹੈ ਇੱਥੇ ਸਹੀ ਚੱਲ ਰਿਹਾ, ਅਸੀਂ ਵਾਪਸ ਆਵਾਂਗੇ।
ਹੂੰ
ਸਾਨੂੰ ਸ਼ੌਂਕ ਹੈ, ਜਿਨ੍ਹਾਂ ਦੇ ਸਪੈਸ਼ਲੀ ਬੱਚੇ ਇੱਥੇ ਨੇ।
ਪਰ ਹੁਣ ਮੈਂ Canada ਦੀ ਗਵਰਨਮੈਂਟ ਨੂੰ ਕੌਣ ਸਮਝਾਵੇ, ਸਾਡੇ ਤਾਂ ਗਾਂਹ ਚਾਚੇ ਮਾਮੇ ਤਾਏ ਸਾਰੇ ਟਿਕਟਾਂ ਭੇਜਣ ਨੂੰ ਤਿਆਰ, ਤੇਰਾ ਵੀਜ਼ਾ ਲੱਗ ਜੇ ਮੈਂ ਸੱਦਦਾ, ਮੇਰੇ ਕੋਲੇ ਰਹਿ ਲਈ, ਮੈਂ ਗਾਂਹ ਵੀ ਵੇਖ ਲੂੰ, ਰਾਹ ਪੱਕਾ ਕਰਾ ਦੂੰ।
ਮੇਰੇ ਦੇਖੋ ਜੀ, ਮੇਰੇ ਆਪਣੇ ਕਿੰਨੇ ਰਿਸ਼ਤੇਦਾਰ ਇੰਡੀਆ ਨੇ, ਹਨਾ?
ਜੀ।
ਬਹੁਤ ਸਾਰੇ ਪਹਿਲਾਂ ਸ਼ੁਰੂ ਚ ਸਾਰੇ ਕਹਿੰਦੇ ਹੁੰਦੇ ਨੇ ਵੀ ਆਹ ਕਰੋ। ਮੈਂ ਸਭ ਨੂੰ ਇੱਕੋ ਗੱਲ ਕਹਿੰਦੀ ਹੁੰਦੀ ਆ ਕਿ ਟਰਾਈ ਕਰ ਲਓ, ਲੱਗਣਾ ਨਹੀਂ ਲੱਗਣਾ ਤੁਹਾਡੀ ਕਿਸਮਤ ਆ। ਪਰ ਜਦੋਂ ਤੁਸੀਂ ਇਹ ਕਹਿ ਦਿੰਦੇ ਹੋ ਕਿ ਹਾਂ ਫਲਾਣੇ ਦਾ ਆ ਗਿਆ, ਉਹਦਾ ਆ ਗਿਆ, ਕੋਸ਼ਿਸ਼ ਕਰੋ, ਠੀਕ ਹੈ ਤੁਹਾਡੇ ਕੰਮਕਾਰ ਵਧੀਆ ਨੇ, ਤੁਹਾਡੇ ਕੋਲ ਪੈਸੇ ਹੈਗੇ ਨੇ, ਤੁਸੀਂ ਕੋਸ਼ਿਸ਼ ਕਰੋ। ਆਣਾ ਨਾ ਆਣਾ ਵੀਜ਼ਾ ਇਹ ਟੋਟਲੀ ਇੱਕ IRCC officer ਦੇ ਹੱਥ ਆ, ਉਹਨੇ ਤੁਹਾਡਾ ਪਰਸਨ ਟੂ ਪਰਸਨ ਕੇਸ ਦੇਖਣਾ। ਤੁਸੀਂ ਜੀ, ਡਾਕੂਮੈਂਟ ਬੋਲਣਗੇ, ਤੁਸੀਂ ਕਿੱਥੋਂ ਆ ਰਹੇ ਹੋ, ਕੀ ਤੁਹਾਡੇ ਕੋਲ ਪਿੱਛੇ ਹੈਗਾ, ਕਿਹੜੇ ਰੀਜ਼ਨ ਲਈ ਤੁਸੀਂ ਇੱਥੇ ਆ ਰਹੇ ਹੋ।
ਡਾਕੂਮੈਂਟ ਬੋਲਦੇ ਆ।
ਤੁਸੀਂ ਉਹਨਾਂ ਨੂੰ ਦਿਖਾਇਆ ਕਿ ਮੈਂ ਨਾਇਗਰਾ ਫਾਲ ਘੁੰਮਣ ਜਾਣਾ, ਮੈਂ ਉੱਥੇ ਘੁੰਮਣ ਜਾਣਾ, ਕੀ ਤੁਹਾਡੇ ਕੋਲ ਬੁਕਿੰਗਸ ਹੈਗੀਆਂ ਨੇ, ਕੀ ਤੁਸੀਂ ਰਿਜ਼ਰਵੇਸ਼ਨਸ ਕੀਤੀਆਂ ਨੇ, ਕੀ ਤੁਸੀਂ ਉਹਨਾਂ ਦੇ ਕਲੋਜ਼ ਬਾਏ ਆਪਣੇ ਹੋਟਲ, ਤੁਹਾਡੀ ਆਈਟਨਰੀ ਤਿਆਰ ਆ। ਸੋ ਡਿਪੈਂਡ ਕਰਦਾ ਜੀ, ਟੂਰਿਜ਼ਮ ਹੁੰਦਾ ਇੱਥੇ ਬਹੁਤ ਹੁੰਦਾ, ਬਟ ਆਪਾਂ ਲੋਕ ਉਹਨੂੰ ਸਹੀ ਤਰੀਕੇ ਨਾਲ ਲੈਂਦੇ ਨਹੀਂ।
ਮੈਂ ਇੱਕ ਇੰਡੀਆ 'ਚ ਜਿੰਨਾ ਚਿਰ ਸੀਗਾ, ਮੈਂ ਯੂਰਪ ਘੁੰਮਿਆ, ਮਿਡਲ ਈਸਟ ਘੁੰਮਿਆ ਜਾਂ ਏਸ਼ੀਆ ਘੁੰਮਿਆ।
ਜੀ
ਮੈਂ ਪਾਸਪੋਰਟ ਸਬਮਿਟ ਕਰਨ ਜਾਂਦਾ ਹੁੰਦਾ ਸੀ ਤਾਂ ਮੇਰੀ ਆਈਟਨਰੀ ਹੁੰਦੀ ਸੀ ਮੇਰੇ ਕੋਲੇ, ਇਨਕਮ ਆਫ ਸੋਰਸ।
ਜੀ, ਹਮੇਸ਼ਾ
ਮੈਂ ਸਿਰਫ ਤਿੰਨ ਚੀਜ਼ਾਂ ਲਾਈਆਂ ਅੱਜ ਤੱਕ, ਮੈਂ ਔਨ ਕੈਮਰਾ ਕਹਿ ਰਿਹਾ, ਮੈਂ ਜਿੰਨੇ ਕੰਟਰੀ ਘੁੰਮਿਆ ਮੈਂ ਸਿਰਫ ਤਿੰਨ ਚੀਜ਼ਾਂ ਲਾਈਆਂ: ਬੈਂਕ ਸਟੇਟਮੈਂਟ, ਇਨਕਮ ਪ੍ਰੂਫ, ਮੈਨੂੰ ਹਰੇਕ ਮਹੀਨੇ ਇਨਕਮ ਕਿੱਥੋਂ ਆ ਰਹੀ ਹੈ, ਤੇ ਮੇਰੀ ਆਈਟਨਰੀ ਤੇ ਟ੍ਰਿਪ ਦੇ ਜਿਹੜੇ ਹੁੰਦਾ ਸੀ ਜਾਂ hotel booking।
ਜੀ ਜੀ ਜੀ। Source of income Varinder ji ਨਹੀਂ ਸਮਝ ਆਉਂਦੀ ਲੋਕਾਂ ਨੂੰ ਵੀ ਉਹ ਕੀ ਚੀਜ਼ ਆ। ਕਿਉਂ ਕਹਿ ਦਿੰਦੇ ਨੇ ਕਿ ਤੁਹਾਡਾ ਪਰਪਸ ਆਫ ਵਿਜ਼ਿਟ ਸਾਨੂੰ ਕਲੀਅਰ ਨਹੀਂ। ਉਹ ਸਾਨੂੰ ਕਹਿੰਦੇ ਨੇ ਕਿ ਇਹ ਕੁਐਸਚਨ ਕਿਉਂ ਆਇਆ ਪਰਪਸ ਆਫ ਵਿਜ਼ਿਟ, ਅਸੀਂ ਤਾਂ ਦੱਸਿਆ ਸੀ ਕਿਉਂ ਜਾਣਾ। ਸੋ ਬੇਸਿਕਲੀ ਦੇਖੋ, ਤੁਹਾਡੇ ਕੋਲ 10 ਲੱਖ ਤੁਹਾਡੇ ਖਾਤੇ 'ਚ ਹੈਗਾ, ਤੁਸੀਂ ਕਹਿ ਰਹੇ ਹੋ ਗਵਰਨਮੈਂਟ ਨੂੰ ਕਿ ਦੇਖੋ ਜੀ ਮੇਰੇ ਕੋਲ 10 ਲੱਖ ਹੈਗਾ, ਬਟ ਉਹ ਕਿੱਥੋਂ ਆਇਆ, ਉਹਦਾ ਸੋਰਸ ਕੀ ਹੈ? ਜੇ ਤੁਸੀਂ ਖੇਤੀਬਾੜੀ ਕਰਦੇ ਹੋ, ਜੇ ਫਾਰਮ ਤੇ ਕਿੰਨੇ ਦੇ ਜੇ ਫਾਰਮ ਨੇ, ਸੋ ਕਿੰਨੇ ਟਾਈਮ ਦੇ ਵਿੱਚ ਉਹ 10 ਲੱਖ ਤੁਹਾਡੇ ਕੋਲ ਇਕੱਠਾ ਹੋਇਆ ਘੁੰਮਣ ਵਾਸਤੇ। ਇਹ ਨਹੀਂ ਕਿ ਤੁਸੀਂ ਹੁਣ ਇੱਕ ਫਸਲ ਸੁੱਟੀ ਹੈ, ਜੇ ਫਾਰਮ ਇਕੱਠੇ ਕੀਤੇ, 10 ਲੱਖ ਦਿਖਾਇਆ ਤੇ ਆ ਗਏ।
ਇਹ ਵਿੱਚ ਜੇ ਦੌਰ ਆਏ ਉਦੋਂ ਲੱਗ ਗਿਆ ਵੀਜ਼ੇ ਲੱਗ ਗਏ ਬਸ।
ਲੱਗ ਗਏ ਜੀ। ਹਾਂਜੀ, ਕਿਉਂਕਿ ਉਦੋਂ ਤੁਹਾਨੂੰ ਦੱਸਿਆ ਜੀ ਇਹਨਾਂ ਨੂੰ ਲੋੜ ਸੀਗੀ।
ਹਾਂਜੀ,
ਹਰ ਇੱਕ ਇਕਨੋਮੀ ਨੇ ਆਪਦੇ ਅਕੋਰਡਿੰਗ ਕੰਮ ਕਰਨਾ ਹੈ ਜਦੋਂ
15, 16, 17 ਇਹ ਵੇਵ ਸੀਗੀ ਇੱਕ।
ਜੀ, ਤਾਂ ਇਹਨਾਂ ਦਾ ਟਾਰਗੇਟ ਉਸ ਸਾਲਾਂ ਦਾ ਉਵੇਂ ਦਾ ਸੀਗਾ, ਹਨਾ
ਉਹ ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਸਟੂਡੈਂਟ ਦੀ ਇੱਕ ਵੇਵ ਆਈ 20, 19, 20, 21, 22, ਹੁਣ ਉਹ ਸਲੋ ਡਾਊਨ ਹੈ।
ਜੀ। ਐਂਡ ਇੱਕ ਚੀਜ਼ ਵਰਿੰਦਰ ਜੀ ਮੈਂ ਹੋਰ ਕਹਿਣਾ ਚਾਹੂੰਗੀ ਹੁਣ ਵਾਲੇ ਲੋਕਾਂ ਨੂੰ ਸਪੈਸ਼ਲੀ, ਚਾਹੇ ਤੁਹਾਡੇ ਕੋਲ ਜੀ ਵਿਜ਼ਿਟਰ ਵੀਜ਼ਾ ਹੈਗਾ ਵੀ ਆ, ਲੱਗਿਆ ਹੋਇਆ ਵੀ, ਇਹ ਗਰੰਟੀ ਨਹੀਂ ਕਿ ਤੁਹਾਨੂੰ Canada ਐਂਟਰ ਕਰਵਾਊਗਾ। ਅਥਾਰਟੀ ਹੈ ਜਿਹੜੀ ਉਹ CBSA officers ਨੂੰ ਦੇ ਦਿੱਤੀ ਗਈ ਆ ਕੇਸ ਬਾਈ ਕੇਸ ਤੇ। ਜੇ ਤੁਸੀਂ ਦਿੱਲੀ ਏਅਰਪੋਰਟ ਤੇ ਖੜੇ ਹੋ, ਉਹਨਾਂ ਨੂੰ ਲੱਗਿਆ ਕਿ ਤੁਹਾਡਾ ਕੋਈ ਪੇਪਰ ਗਲਤ ਆ ਜਾਂ ਤੁਹਾਡੀ ਗੱਲ ਰਲ ਨਹੀਂ ਰਹੀ ਜੋ ਤੁਸੀਂ ਐਪਲੀਕੇਸ਼ਨ ਦੇ ਵਿੱਚ ਦਿੱਤੀ, ਜਾਂ ਤੁਹਾਡਾ ਕੁਝ ਕਮੀ ਪੇਸ਼ੀ ਲੱਗ ਰਹੀ ਹੈ, ਉਹ ਤੁਹਾਨੂੰ ਵੀਜ਼ਾ ਉਸੇ ਟਾਈਮ ਕੈਂਸਲ ਕਰ ਸਕਦੇ ਨੇ। ਹੋ ਸਕਦਾ ਦਿੱਲੀ ਵਾਲੇ ਚੜ੍ਹਨ ਦੇ ਦੇਣ, ਟੋਰਾਂਟੋ, ਕੈਲਗਰੀ, ਜਿੱਥੇ ਵੀ ਮੌਂਟਰੀਅਲ ਤੁਸੀਂ ਉਤਰ ਰਹੇ ਹੋ, ਇਹ ਤੁਹਾਡਾ ਕੈਂਸਲ ਕਰਕੇ ਇੱਥੋਂ ਵਾਪਸ ਦੇ ਦੇਣ। ਉਹਦੇ ਵਿੱਚ ਕਿਸੇ ਕੰਸਲਟੈਂਟ ਦੀ, ਕਿਸੇ ਪਾਰਟਿਕੂਲਰ ਬੰਦੇ ਦੀ, ਤੁਹਾਡੇ ਬੱਚੇ ਦੀ, ਜੇ ਸਪੈਸ਼ਲੀ ਤੁਹਾਡੇ ਬੱਚੇ ਬੁਲਾ ਰਹੇ ਨੇ ਤੁਹਾਨੂੰ ਇੱਥੇ, ਕਿਸੇ ਦਾ ਕਸੂਰ ਨਹੀਂ ਜੀ। ਉਹ 'ਚ ਤੁਹਾਡਾ ਕਸੂਰ ਆ ਵੀ ਤੁਸੀਂ ਕਿਹੜੀ ਤਿਆਰੀ ਨਾਲ ਆ ਰਹੇ ਹੋ।
ਜੀ।
ਤੁਹਾਡੀ ਕਹੀ ਹੋਈ ਗੱਲ, ਤੁਹਾਡੇ ਜੋ ਮੂੰਹ ਚੋਂ ਨਿਕਲਣਾ ਆਫੀਸਰ ਨੇ ਉਹਦੇ ਤੇ ਜਾਣਾ, ਪੇਪਰਾਂ 'ਚ ਅਸੀਂ ਕੀ ਲਾਇਆ ਜਾਂ ਕਿਸੇ ਨੇ ਕੀ ਲਾਇਆ ਉਹਦੇ ਤੇ ਨਹੀਂ ਜਾਣਾ।
ਜੀ।
ਬਹੁਤ ਵਾਰ ਇਦਾਂ ਹੋਇਆ ਕਿ ਬੱਚੇ ਆਉਂਦੇ ਨੇ ਤੇ ਉਹ ਰਿਐਲਿਟੀ 'ਚ ਕੁਝ ਪੜ੍ਹਾਈ ਹੋਰ ਕੀਤੀ ਹੁੰਦੀ ਆ, ਬਾਰਡਰ ਤੇ ਉਹਨਾਂ ਨੂੰ ਕੁਝ ਹੋਰ ਕਹਿ ਬੈਠਦੇ ਨੇ।
ਪੇਰੈਂਟਸ ਕਈ ਵਾਰੀ ਕੋਈ ਬੱਚੇ ਦਾ ਐਡਰੈਸ ਗਲਤ ਦੱਸ ਦਿੰਦੇ ਨੇ ਜਾਂ ਕੰਮਕਾਰ ਗਲਤ ਦੱਸ ਦਿੰਦੇ ਨੇ। ਸੋ ਜੇ ਪੇਰੈਂਟਸ ਨੇ ਵੀ ਆਉਣਾ, ਪਲੀਜ਼ ਉਹਨਾਂ ਨੂੰ ਰਿਟਨ 'ਚ ਪੇਪਰ ਤੇ ਲਿਖ ਕੇ ਦਿਓ ਕਿ ਉਹ ਕਿੱਥੇ ਚੱਲੇ ਨੇ, ਕੀ ਐਡਰੈਸ ਆ, ਕੀ ਫੋਨ ਆ, ਬੱਚੇ ਕੀ ਕੰਮਕਾਰ ਕਰਦੇ ਨੇ, ਥੋੜੀ ਤਿਆਰੀ ਨਾਲ, ਪ੍ਰੀਪਰੇਸ਼ਨ ਨਾਲ।
ਜੀ, ਬੜੀ ਸੋਹਣੀ ਗੱਲ ਕੀਤੀ ਹੈ ਕਿ ਹਮੇਸ਼ਾ ਕਿਤੇ ਵੀ ਜਾਣਾ ਹੋਵੇ, ਥੋੜੀ ਜਿਹੀ ਤਿਆਰੀ ਕਰਕੇ ਜਾਓ, ਭਾਵੇਂ ਉਹ ਐਗਜ਼ਾਮ ਹੋਣ ਜ਼ਿੰਦਗੀ ਦੇ, ਭਾਵੇਂ ਤੁਸੀਂ Canada ਆਉਣਾ, ਭਾਵੇਂ ਕੋਈ ਕੰਮ ਕਰਨਾ ਨਾ।
ਤਿਆਰੀ ਜ਼ਰੂਰੀ ਹੈ ਜੀ, 100%। ਇਹ ਤਾਂ ਜੀ ਜਿਵੇਂ ਕਹਿੰਦੇ ਨੇ ਸੱਤ ਸਮੁੰਦਰ ਪਾਰ ਵਾਲੀ ਗੱਲ ਹੈ, ਬਹੁਤ ਦੂਰ ਆਉਂਦੇ ਨੇ ਮਾਂ ਪਿਓ ਵੀ ਤੁਹਾਡੇ, ਜਦੋਂ ਇਕੱਲੇ ਟਰੈਵਲ ਕਰਦੇ ਨੇ, ਬਹੁਤ ਦੂਰ ਆ ਰਹੇ ਨੇ, ਤਿਆਰੀ ਬਹੁਤ ਜ਼ਰੂਰੀ ਹੈ।
ਤੁਸੀਂ ਅੱਜ ਗੱਲ ਕੀਤੀ ਹੈ ਸੱਤ ਸਮੁੰਦਰ ਪਾਰ ਦੀ।
ਜੀ।
ਸੱਤ ਸਮੁੰਦਰ ਪਾਰ ਤੁਸੀਂ ਇੱਥੇ ਪੰਜਾਬ ਬਣਾਤਾ ਸੀ ਥੋੜੇ ਦਿਨ ਪਹਿਲਾਂ ਤੀਆਂ ਲਾ ਕੇ, ਤੇ ਸੰਦੀਪ ਭੱਟੀ ਤਾਂ ਉਹਨਾਂ ਦੀ ਸਾਰੀ ਟੀਮ, ਤੁਸੀਂ ਬਹੁਤ ਵਧੀਆ ਉਹ ਉਪਰਾਲਾ ਸੀ ਜਿਹਦੇ ਕਾਰਨ ਬਹੁਤ ਸੋਹਣਾ ਲੱਗਿਆ, ਇੱਥੇ ਪੰਜਾਬ ਬਣਾਇਆ ਉਸ ਦਿਨ ਤੁਸੀਂ।
<laughs> ਜੀ, ਸਾਰੀ ਟੀਮ ਜੀ, thank you ਜੀ। ਹਾਂਜੀ ਜੀ, ਹੁਣ ਜਿਹੜੇ ਲੋਕ ਇੱਥੇ ਆ ਗਏ ਆ ਜੀ, ਹੁਣ ਪਿੱਛੇ ਤਿਉਹਾਰ ਆਪਣੇ ਮਿਸ ਕਰਦੇ ਆ।
ਜੀ
ਸੋ thank you ਸਾਰੀਆਂ ਭੈਣਾਂ ਦਾ ਜਿਨ੍ਹਾਂ ਨੇ ਆ ਕੇ ਉੱਥੇ ਰੌਣਕਾਂ ਲਾਈਆਂ, ਸਾਰੇ ਵਲੰਟੀਅਰਸ ਦਾ, ਸਾਰੀ ਟੀਮ ਦਾ। ਬਹੁਤ ਵਧੀਆ ਦਿਨ ਸਾਰਿਆਂ ਨੇ ਇੰਜੋਏ ਕੀਤਾ। ਵੈਦਰ ਨੇ ਬਹੁਤ ਸਾਥ ਦਿੱਤਾ ਜੀ, ਪਹਿਲਾਂ ਬਹੁਤ ਗਰਮੀ ਸੀ, ਬਾਅਦ ਵਿੱਚ ਪ੍ਰਮਾਤਮਾ ਨੇ ਵੀ ਸਾਥ ਦਿੱਤਾ ਜੀ।
ਜੀ, ਬੱਦਲਬਾਜੀ ਹੋ ਗਈ। ਮੈਨੂੰ ਇਹ ਲੱਗਦਾ ਹੁੰਦਾ ਕਿ ਸੰਦੀਪ ਭੱਟੀ ਜਦ ਵੀ ਤੀਆਂ ਕਰਾਉਂਦੇ ਨੇ ਨਾ, ਉਹ ਮੀਂਹ ਤਾਂ ਪੈਣਾ ਹੀ ਪੈਣਾ। ਐਤਕੀ ਮੀਂਹ ਨਹੀਂ ਪਿਆ ਤਾਂ ਬੱਦਲਬਾਜੀ ਹੋ ਗਈ।
ਹਾਂਜੀ,
ਹੁਣ ਸੰਦੀਪ ਭੱਟੀ ਨੂੰ ਕਹਿਣਾ ਪੈਣਾ ਕਿ ਜਿੱਥੇ ਵਾਈਲਡ ਫਾਇਰ ਲੱਗਦੇ ਉੱਥੇ ਜਾ ਕੇ ਤੀਆਂ ਲਾਓ, ਹਨਾ, ਕਿ ਉਹ ਥੋੜਾ ਠੰਡਾ ਮੌਸਮ ਹੋਵੇ।
ਉੱਥੇ ਕਰਾਓ
ਚਲੋ ਇਹ ਮਜ਼ਾਕ ਹੈ।
ਜੀ।
ਹੁਣ ਜਾਂਦੇ ਜਾਂਦੇ ਕੋਈ ਇੱਕ ਸੁਨੇਹਾ।
ਸੁਨੇਹਾ ਦੇਖੋ ਜੀ, ਮੇਰੀ ਪੂਰੀ ਇੰਟਰਵਿਊ ਦੇ ਵਿੱਚ ਇਹਦੇ ਵਿੱਚ ਮੈਂ ਇੱਕੋ ਹੀ ਗੱਲ ਕਹੀ ਆ ਤੁਹਾਨੂੰ ਵੀ ਤਿਆਰੀ, ਤਿਆਰੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਬੱਚਿਆਂ ਤੇ ਪ੍ਰੈਸ਼ਰ ਨਾ ਪਾਓ, ਮਾਪਿਆਂ ਨੂੰ ਬਹੁਤ ਵੱਡੀ ਬੇਨਤੀ ਆ। ਪਿੱਛੇ ਜੇ Canada ਦੇ ਵਿੱਚ ਸੁਸਾਈਡ ਰੇਟ ਬੱਚਿਆਂ ਦਾ ਜਿਹੜਾ ਵਧਿਆ ਜਾਂ ਬਹੁਤ ਕੁਝ ਇਦਾਂ ਦਾ ਹੋਇਆ, ਸਾਤੋਂ ਵੀ ਨਹੀਂ ਦੇਖ ਹੁੰਦਾ ਜੀ, ਬੜਾ ਰੋਣਾ ਆਉਂਦਾ। ਬੱਚੇ ਜਦੋਂ ਮੂਹਰੇ ਆ ਕੇ ਬਹਿੰਦੇ ਨੇ ਆਫਿਸ 'ਚ, ਜਦੋਂ ਗੱਲ ਕਰਦੇ ਨੇ ਨਾ ਕਿ ਇੱਥੇ ਕੁਝ ਬਣ ਨਹੀਂ ਰਿਹਾ, ਤੇ ਘਰ ਦੇ ਪਿੱਛੋਂ ਕਹਿੰਦੇ ਨੇ ਕਿ ਇੱਥੇ ਨਾ ਵੜੀਂ ਜੇ ਤੇਰਾ ਕੁਝ ਬਣਿਆ ਨਾ। ਪਲੀਜ਼ ਇਸ ਚੀਜ਼ ਨੂੰ ਬੰਦ ਕਰੋ। ਬੱਚੇ ਨੇ ਤੁਹਾਡੇ, ਨਹੀਂ ਕਾਮਯਾਬ, ਹਰ ਬੱਚਾ ਕਾਮਯਾਬ ਵੀ ਨਹੀਂ ਹੋ ਪਾਉਂਦਾ। ਹੋ ਸਕਦਾ ਉਹਦੀ ਉਹ ਚੀਜ਼ 'ਚ ਕਾਮਯਾਬੀ ਨਾ ਲਿਖੀ ਹੋਵੇ, ਕਿਸੇ ਹੋਰ ਚੀਜ਼ 'ਚ ਲਿਖੀ ਹੋਵੇ। ਬੱਚਿਆਂ ਨੂੰ ਬੱਚਿਆਂ ਵਾਂਗ ਲਓ। ਜਿਹੜਾ ਇੱਥੇ ਹੋ ਗਿਆ ਉਹ ਬਹੁਤ ਜੀ ਸਦਕੇ, ਜਿਹੜਾ ਨਹੀਂ ਹੋ ਪਾਇਆ ਪਲੀਜ਼ ਬੱਚੇ ਨੂੰ ਆਪਦੇ ਕੋਲ ਵਾਪਸ ਲਓ, ਸੰਭਾਲੋ ਉਹਨੂੰ, ਹੋਰ ਪ੍ਰੀਪਰੇਸ਼ਨ ਦੇ ਨਾਲ ਨੈਕਸਟ ਟਾਈਮ ਫੇਰ ਭੇਜੋ। ਬਹੁਤ ਲੋਕੀ 40 ਸਾਲ ਦੀ ਉਮਰ 'ਚ ਆ ਕੇ ਸੈੱਟ ਹੁੰਦੇ ਨੇ, 50 ਸਾਲ ਦੀ ਉਮਰ 'ਚ ਜਾ ਕੇ ਸੈੱਟ ਹੁੰਦੇ ਨੇ। ਜ਼ਰੂਰੀ ਨਹੀਂ 20 ਸਾਲ ਦਾ ਬੱਚਾ 24 ਸਾਲ ਤੱਕ ਪੀਆਰ ਲੈ ਕੇ ਦਿਖਾਵੇ। ਇਹ ਪ੍ਰੈਸ਼ਰ ਪਾਉਣਾ ਬੰਦ ਕਰੋ।
ਜੀ
ਜਦੋਂ ਤੱਕ ਇਹ ਪ੍ਰੈਸ਼ਰ ਬੰਦ ਨਹੀਂ ਹੁੰਦਾ, ਇਹ ਚੀਜ਼ਾਂ ਨਹੀਂ ਰੁਕਣੀਆਂ ਜੀ। ਫਿਰ ਇਸੇ ਪ੍ਰੈਸ਼ਰ ਦੇ ਵਿੱਚ ਬੱਚੇ ਗਲਤ ਵਿਆਹ ਕਰਾ ਲਿਆ, ਗਲਤ ਆਹ ਕਰ ਲਿਆ, ਇਹ ਜਿਹੜੇ ਸਾਰੇ ਆਪਣੇ ਇਮੀਗ੍ਰੇਸ਼ਨ ਦੇ ਨੁਕਸਾਨ ਆਪਾਂ ਐਜ਼ ਅ ਕਮਿਊਨਿਟੀ ਝੱਲ ਰਹੇ ਹਾਂ, ਇਹ ਸਿਰਫ ਇਸੇ ਕਰਕੇ ਆ ਕਿਉਂਕਿ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਪਾਇਆ ਹੋਇਆ।
ਜੀ
ਸੋ ਪਲੀਜ਼ ਇਸ ਚੀਜ਼ ਨੂੰ ਜ਼ਰੂਰ ਸਾਰੇ ਧਿਆਨ 'ਚ ਰੱਖੋ ਕਿ ਬੱਚੇ ਨੇ, ਛੋਟੇ ਨੇ, ਇੰਨੀ ਕੁ ਉਮਰ 'ਚ ਸ਼ਾਇਦ ਅਸੀਂ ਤਾਂ ਉੱਥੇ ਮਾਪਿਓ ਦੇ ਸਿਰ ਤੇ ਪੜ੍ਹਾਈਆਂ ਕਰ ਰਹੇ ਸੀਗੇ, ਪਤਾ ਹੀ ਨਹੀਂ ਸੀ ਜੀ ਵੀ ਕਮਾਉਣਾ ਵੀ ਆ, ਕਰਨਾ ਵੀ ਆ।
ਜੀ,
ਇਹ ਬਹੁਤ ਛੋਟੇ ਨੇ ਜੀ।
ਹੂੰ
ਮੈਂ ਇਹੋ ਜਿਹੇ ਬੱਚੇ ਵੀ ਇੱਥੇ ਦੇਖੇ ਨੇ ਜਿਨ੍ਹਾਂ ਨੇ 18ਵਾਂ ਬਰਥਡੇ ਇੱਥੇ ਆ ਕੇ ਮਨਾਇਆ।
ਜੀ।
ਉਹਨਾਂ ਨੂੰ ਨਹੀਂ ਪਤਾ ਦੁਨੀਆਦਾਰੀ ਦਾ, ਤੇ ਉਹਨਾਂ ਤੇ ਪ੍ਰੈਸ਼ਰ ਘੱਟ ਰੱਖੋ
ਮੈਂ ਟਰੈਵਲ ਕਰ ਰਿਹਾ ਸੀ, ਮੈਂ 18ਵਾਂ ਬਰਥਡੇ ਬੱਚੇ ਦਾ ਪਲੇਨ 'ਚ ਦੇਖਿਆ ਸੀ ਕਿ ਉਹ 18 ਸਾਲਾਂ ਦਾ ਪਲੇਨ 'ਚ ਹੋਇਆ।
ਜੀ। ਜੀ
ਤਾਂ ਹੁਣ ਮਨਦੀਪ ਜੀ, ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ ਸੁਸਾਈਡ ਰੇਸ਼ੋ ਆ ਜਿਹੜੀ ਬਹੁਤ ਜ਼ਬਰਦਸਤ ਹੋ ਗਈ ਹੈ, ਇਹ ਟੌਪਿਕ ਆ, ਇਹਦੇ ਤੇ ਗੱਲ ਨਹੀਂ ਹੋ ਰਹੀ, ਇਹ ਗੱਲ ਹੋਣੀ ਚਾਹੀਦੀ ਹੈ।
ਜੀ ਜੀ ਜੀ
ਬੱਚਿਆਂ ਦੇ ਪ੍ਰੈਸ਼ਰ ਘੱਟ ਪਾਓ, ਕੋਈ ਇਹ ਦੌੜ ਨਹੀਂ ਹੈਗੀ, ਮਸ਼ੀਨਰੀ ਦੀ ਦੌੜ ਨਹੀਂ, ਕੋਈ ਘੋੜਸਵਾਰੀ ਦੀ ਦੌੜ ਨਹੀਂ, ਇਹ ਲਾਈਫ ਆ।
ਜੀ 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 ਜੀ
ਜਿਹਨੇ 25 ਸਾਲਾਂ 'ਚ ਨਹੀਂ ਅਚੀਵ ਕੀਤਾ, ਮੇਬੀ 30 'ਚ ਜਿਵੇਂ ਇਹਨਾਂ ਨੇ ਕਰ ਲਵੇ ਨਾ।
ਤੀਆਂ 'ਚ ਕਰ ਲਵੇ ਜੀ।
ਤਾਂ ਉਸ ਮੁਲਕ 'ਚ ਜੰਮੇ ਸੀ, ਉੱਥੇ ਵਾਪਸ ਜਾਣ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ।
ਜੀ ਬਿਲਕੁਲ।
ਸਾਰੇ ਜਾਣੇ ਆਪਾਂ ਦੁਬਾਰਾ ਸੈੱਟ ਹੋ ਸਕਦੇ, ਰੀਸਟਾਰਟ ਲਾਈਫ ਕਦੇ ਵੀ ਕਰ ਸਕਦੇ।
ਜਿਹੜਾ ਇੱਥੋਂ ਉੱਥੇ ਜਾਂਦਾ ਜੀ, ਮੈਨੂੰ ਲੱਗਦਾ ਉਹ ਕਈ ਵਾਰ ਜ਼ਿਆਦਾ ਕਾਮਯਾਬੀ ਹੋ ਜਾਂਦਾ ਹੈ, ਕਿਉਂਕਿ ਉਹ ਇਹੋ ਜਿਹਾ ਤਜਰਬਾ ਲੈ ਕੇ ਚੱਲਿਆ ਜਿਹੜਾ ਉੱਥੇ ਕਿਸੇ ਕੋਲ ਹੈ ਹੀ ਨਹੀਂ।
ਇਹਦੀ ਉਦਾਹਰਨ ਮੈਂ ਇੱਕ ਆਪ ਸੀਗਾ ਜੀ।
ਸੋ ਜੀ।
ਮੈਂ 2017 ਵਿੱਚ ਇੰਡੀਆ ਵਾਪਸ ਗਿਆ ਸੀ ਅਮਰੀਕਾ ਤੋਂ। ਜਦੋਂ ਮੈਂ ਗਿਆ, ਉੱਥੇ ਜਾ ਕੇ ਮੈਂ ਸਾਰਾ ਸਿਸਟਮ ਨਵੇਂ ਸਿਰੋਂ ਸ਼ੁਰੂ ਕੀਤਾ, ਨਵੇਂ ਬਿਜ਼ਨਸ 'ਚ ਇਨਵੈਸਟ ਕੀਤਾ। ਉਹ ਬਿਜ਼ਨਸ ਨੇ ਸਾਨੂੰ 10 ਗੁਣਾ ਵੱਧ ਕਮਾਈ ਦਿੱਤੀ, ਕਿਉਂਕਿ ਮੈਂ ਇੱਥੋਂ ਐਕਸਪੀਰੀਅੰਸ ਲੈ ਕੇ ਗਿਆ ਸੀਗਾ।
ਜੀ।
ਸੋ ਉਦੋਂ ਬਾਅਦ 'ਚ ਇੱਕ ਦੌਰ ਆਇਆ ਕਿ ਮੈਂ ਇੱਥੇ ਆ ਗਿਆ, ਚਲੋ ਮੈਨੂੰ ਟਾਈਮ ਮਿਲਿਆ, ਇੱਕ ਵਿੱਚ ਆ ਗਿਆ। ਸੋ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ।
ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਪੜ੍ਹਾਈ ਕਰ ਲਓ, ਜੇ ਪੜ੍ਹਾਈ ਹੋਊਗੀ ਤਾਂ ਦੁਨੀਆ 'ਚ ਕਿਤੇ ਵੀ ਜਾ ਆਏਂਗੇ ਹੋ। ਇਹ ਨਹੀਂ ਮੈਟਰ ਕਰਦਾ ਕਿਹੜਾ ਸਬਜੈਕਟ ਲੈਣਾ, ਕੀ ਕਰਨਾ। ਮੈਂ ਜਿਸ ਦਿਨ ਆਪਣੇ ਸਬਜੈਕਟ ਚੂਜ਼ ਵੀ ਕੀਤੇ ਸੀ, ਮੈਨੂੰ ਲੱਗਦਾ ਉਹਨਾਂ ਨੂੰ ਪਤਾ ਹੀ ਨਹੀਂ ਸੀ ਮੈਂ ਕਰਨਾ ਕੀ ਹੈ।
ਜੀ।
ਉਹ ਮੈਨੂੰ ਕਹਿ ਰਹੇ, ਹੱਸ ਕੇ ਕਹਿ ਰਹੇ ਸੀ, ਕੁਝ ਸੌਖਾ ਲੈ ਲਾ।
ਅੱਛਾ ਜੀ।
ਸੋ ਮੈਂ ਮੈਡੀਕਲ ਦੀ ਸਟੱਡੀ ਕੀਤੀ ਸੀ ਉਸ ਟਾਈਮ ਵੀ ਕੁਝ ਸੌਖਾ ਕਰ ਲਾ। ਮਤਲਬ ਇਹ ਸੀਗਾ ਕਿ ਪੜ੍ਹਾਈ ਜ਼ਰੂਰੀ ਐਜ਼ ਅ ਸਬਜੈਕਟ ਨਹੀਂ ਜਾਂ ਪੱਕੇ ਹੋਣਾ ਹੀ ਕੋਈ ਤੁਹਾਡਾ ਟਾਰਗੇਟ ਨਹੀਂ। ਤੁਸੀਂ ਜੋ ਕਰਨਾ ਉਹਦੇ 'ਚ ਬੱਚਾ ਖੁਸ਼ ਹੋ ਕੇ ਕਰੇ, ਚੰਗੀ ਤਰ੍ਹਾਂ ਉਹਨੂੰ ਪੜ੍ਹੇ, ਸਮਝੇ, ਉਹਦੇ ਵਿੱਚ ਉਹਦਾ ਕਰੀਅਰ ਹੋਵੇ।
ਜੀ।
ਬਹੁਤ ਜਿਵੇਂ ਹੁਣ ਤੁਸੀਂ ਦੇਖੋ, ਤੁਸੀਂ ਮੀਡੀਆ ਪਰਸਨ ਹੋ ਇਸ ਟਾਈਮ, ਹਨਾ ਤੁਸੀਂ, ਮੈਂ ਇੱਥੇ ਇਮੀਗ੍ਰੇਸ਼ਨ 'ਚ ਹਾਂ, ਸਟੱਡੀ ਆਪਣੀ ਸਾਰਿਆਂ ਦੀ ਕੁਝ ਅਲੱਗ ਹੋਊਗੀ।
ਜੀ।
ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿੱਧਰ ਨੂੰ ਕਾਮਯਾਬੀ ਮਿਲ ਜਾਣੀ ਹੈ ਜ਼ਿੰਦਗੀ 'ਚ, ਪਤਾ ਨਹੀਂ ਹੁੰਦਾ। ਬੱਚਿਆਂ ਨੂੰ ਖੁੱਲ੍ਹ ਕੇ ਮੌਕਾ ਦਿਓ ਉਹਨਾਂ ਨੂੰ 5-10 ਸਾਲ, ਜਿਹੜੀ 20s ਦੀ ਏਜ ਆ, 20 ਤੋਂ 30 ਸਾਲ ਦੀ ਉਮਰ, ਬੱਚੇ ਤੇ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ।
ਇਹ ਜੀ।
ਉਹਦੀ ਉਮਰ ਆ ਵੀ ਮੈਂ ਆਪਦਾ ਪੜ੍ਹਾਂ ਲਿਖਾਂ ਜਾਂ ਕੰਟਰੀ 'ਚ ਸੈੱਟ ਹੋਣਾ। ਤੁਸੀਂ ਉਹਨੂੰ ਭੇਜਤਾ ਇੱਥੇ, ਤੁਹਾਡਾ ਸੁਪਨਾ ਸੀ ਵੀ ਮੈਂ ਲੋਕਾਂ ਨੂੰ ਕਹਿਣਾ ਮੇਰਾ ਬੱਚਾ Canada ਗਿਆ, ਤੁਸੀਂ ਭੇਜਤਾ, ਨਹੀਂ ਉਹਦਾ ਇੱਥੇ ਮਨ ਲੱਗ ਰਿਹਾ, ਨਹੀਂ ਉਹ ਇੱਥੇ ਕਾਮਯਾਬ ਹੋ ਪਾ ਰਿਹਾ, ਨਹੀਂ ਉਹਦੀ ਸੈਟਿੰਗ ਆ ਰਹੀ, ਤਾਂ ਉਹਨੂੰ ਹੋਰ ਰਸਤੇ ਦਿਖਾਉਣਾ ਵੀ ਆਪਣਾ ਫਰਜ਼ ਆ।
ਜੀ।
ਜ਼ਰੂਰੀ ਨਹੀਂ ਉਹਨੂੰ ਉੱਥੇ ਹੀ ਪ੍ਰੈਸ਼ਰ ਕਰਨਾ ਆ। ਪੱਕਾ ਹੀ ਬੱਚੇ ਨੂੰ ਖੋ ਲੈਣਾ ਕੋਈ ਆਪਸ਼ਨ ਨਹੀਂ ਹੋਣੀ ਚਾਹੀਦੀ।
ਜੀ।
ਉਹਨੂੰ ਖੁੱਲ੍ਹ ਕੇ ਜੀਣ ਦੀ ਇੱਕ ਪਹਿਲਾਂ ਆਪਸ਼ਨ ਦਿਓ ਵੀ ਕੀ ਕਰਨਾ, ਸਹੀ ਗਾਈਡੈਂਸ ਤੇ ਚੱਲਦੇ।
ਜੀ ਮਨਦੀਪ ਜੀ, ਬਹੁਤ ਵਧੀਆ ਗੱਲਬਾਤ ਹੋਈ ਹੈ। ਉਮੀਦ ਆ ਕਿ ਆਪਾਂ ਅਗਲੀ ਵਾਰ ਫੇਰ ਦੁਬਾਰਾ ਇੰਟਰਵਿਊ ਕਰਾਂਗੇ, ਜਿਹੜੇ ਮੁੱਦੇ ਰਹਿ ਗਏ ਨੇ ਉਹਨਾਂ ਤੇ ਚਰਚਾ ਕਰਾਂਗੇ।
ਜ਼ਰੂਰ ਜੀ, ਜ਼ਰੂਰ।
ਅੱਜ ਜੁੜਨ ਲਈ ਬਹੁਤ ਬਹੁਤ ਧੰਨਵਾਦ।
Thank you ਜੀ, thank you ਸਾਰਿਆਂ ਦਾ, thank.
ਇਹ ਸੀਗਾ ਜੀ ਮਨਦੀਪ ਵੜੈਚ ਬ੍ਰਾਈਟ ਲਿੰਕ ਤੋਂ। ਕੋਈ ਵੀ ਤੁਸੀਂ ਇਮੀਗ੍ਰੇਸ਼ਨ ਦੀ ਸਲਾਹ ਲੈਣੀ ਹੋਵੇ ਤਾਂ ਇਹਨਾਂ ਦਾ ਆਫਿਸ ਹੈ ਜੀ ਵੈਲਿੰਗਟਨ ਤੇ, ਤੁਸੀਂ ਜਾ ਕੇ ਇਹਨਾਂ ਤੋਂ ਸਲਾਹ ਲੈ ਸਕਦੇ ਹੋ। ਤੇ ਅੱਜ ਦਾ ਸ਼ੋਅ ਕਿਵੇਂ ਲੱਗਿਆ, ਕਮੈਂਟ ਕਰਕੇ ਤੇ ਫੀਡਬੈਕ ਦੇ ਕੇ ਜਰੂਰ ਦੱਸਿਓ। ਹੁਣ ਸਮਾਂ ਹੋ ਗਿਆ ਲਈਏ ਇਜਾਜ਼ਤ, ਮਿਲਾਂਗੇ ਅਗਲੀ ਵਾਰ, ਤਦ ਤੱਕ ਲਈ ਸਤਿ ਸ੍ਰੀ ਅਕਾਲ।